ਵੀ ਅਸੀਂ ਤਿਉਹਾਰ ਤੋਂ ਭੈਣਾਂ ਨੂੰ ਵਾਂਝੇ ਨਹੀਂ ਜਾਣ ਦੇ ਸਕਦੇ। ਇਸ ਕਰਕੇ ਪੰਜਾਬ ਸਰਕਾਰ ਤੇ ਜੇਲ੍ਹ ਡਿਪਾਰਟਮੈਂਟ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਵੀ ਸਾਨੂੰ ਇਹ ਲੱਗਦਾ ਵੀ 1000 ਦੇ ਕਰੀਬ ਜਿਹੜੀ ਸਿਸਟਰ ਹੈਗੀ ਹੈ ਭੈਣ, ਉਹ ਆਊਗੀ ਇੱਥੇ ਰੱਖੜੀ ਬੰਨੂਗੀ। ਅੱਜ ਅਸੀਂ ਪੂਰੇ ਦਿਨ ਲਈ ਇਹ ਪ੍ਰਬੰਧ ਕੀਤੇ ਹੋਏ ਆ।
ਪਰ ਜਿਹੜੀਆਂ ਇੱਥੇ ਕੁਝ ਫੀਮੇਲਸ ਨੇ, ਲੇਡੀਜ਼ ਨੇ, ਉਹਨਾਂ ਨੂੰ ਬਹੁਤ ਹੀ ਘੱਟ ਭਰਾ ਨੇ ਜਿਹੜੇ ਰੱਖੜੀ ਬਣਵਾਉਣ ਵਾਸਤੇ ਆਉਂਦੇ ਨੇ। ਇਹਦੇ ਤੋਂ ਕੀ ਸਮਝਦੇ ਹੋ, ਤੁਹਾਨੂੰ ਕਿ ਸਮਾਜ ਮਾਫ ਨਹੀਂ ਕਰਦਾ? ਅੱਛਾ, ਬੜੇ ਭਾਵੁਕ ਜਿਹੇ ਪਲ ਹੁੰਦੇ ਨੇ ਇਸ ਟਾਈਮ ਜਦੋਂ ਭਰਾ ਨੂੰ ਮਿਲਦੇ ਹੋ, ਕੀ ਮਨ ਦੇ ਵਿੱਚ ਕੀ ਖਿਆਲ ਆਉਂਦੇ ਨੇ?
ਮਨ 'ਚ ਤੇ ਖਿਆਲ ਆਉਂਦੇ ਨੇ ਵੀ ਕਿੱਥੇ ਬਾਹਰ ਬੰਨਣੀ ਸੀ, ਕਿੱਥੇ ਅੰਦਰ ਬੰਨਣੀ ਪੈ ਰਹੀ ਹੈ।
ਭਾਵੇਂ ਜੋ ਮਰਜ਼ੀ ਕਰ ਦੇਣ, ਭੈਣਾਂ ਦੇ ਪਿਆਰ ਦੇ ਵਿੱਚ ਫਿੱਕ ਨਹੀਂ ਪੈਂਦੀ ਕਦੇ।
ਹਾਂ, ਫਿੱਕ ਨਹੀਂ ਪੈਂਦੀ ਹੈਗੀ, ਨਾ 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 ਪਈ ਹੈ ਨਾ ਪੈਣੀ ਹੈ।
ਕੀ ਮਹਿਸੂਸ ਕਰਦੇ ਹੋ ਤੁਸੀਂ ਵੀ ਜਦੋਂ ਭਰਾ ਨੂੰ ਮਿਲਦੇ ਹੋ, ਰੱਖੜੀ ਬੰਨ੍ਹਦੇ ਹੋ, ਤੁਹਾਨੂੰ ਲੱਗਦਾ ਹੈ ਕਿ ਠੀਕ ਹੈ, ਚਲੋ ਘੱਟੋ ਘੱਟ ਰੱਖੜੀ ਵਾਲੇ ਦਿਨ ਤੇ ਭਰਾ ਨੂੰ ਮਿਲ ਸਕਦੇ ਹਾਂ ਅਸੀਂ?
ਹੁਣ ਮੈਂ ਅੰਦਰ ਦੇਖ ਰਹੀ ਸੀ, ਟੋਕਨ 'ਚ ਲੱਗੇ ਹੋਏ ਸੀ, ਦਿੱਲੀ ਤੋਂ ਆਏ ਹੋਏ ਸੀ, ਤਾਂ ਉਹ ਇੱਕ ਮਦਰ ਸੀ, ਇੱਕ ਉਹਨਾਂ ਦੀ ਮਾਸੀ ਜੀ ਸੀ, ਉਹਨਾਂ ਨੂੰ ਜਾਣ ਹੀ ਨਹੀਂ ਦੇ ਰਹੇ ਸੀ ਅੰਦਰ। ਪਰ ਜਿਹੜੀ ਭੈਣ ਆਈ ਸਪੈਸ਼ਲ ਘਰੋਂ ਬੰਨਣ ਵਾਸਤੇ, ਉਹ ਤਾਂ ਭੈਣ ਹੀ ਹੈ ਨਾ, ਭਾਵੇਂ ਚਾਚੇ ਦੀ ਹੋਵੇ, ਭਾਵੇਂ ਤਾਏ ਦੀ ਹੋਵੇ, ਭਾਵੇਂ ਗੁਆਂਢੀ ਦੀ, ਕੋਈ ਭੈਣ।
ਕਿਸੇ ਭਰਾ ਦਾ ਗੁੱਟ ਨਾ ਖਾਲੀ ਰਵੇ ਕਿ ਰੱਖੜੀ ਜ਼ਰੂਰ ਬੰਨੀ ਜਾਵੇ।
ਤਿਉਹਾਰ ਨਹੀਂ ਸੁੰਨਾ ਜਾ ਰਿਹਾ, ਲੱਗ ਰਿਹਾ ਤੁਹਾਨੂੰ?
नहीं, दिल दुखी हो रहा ना। हर माँ चाहती है भाई बेटा कामयाब हो, कोई नहीं चाहती भाई बेटा जेल में पड़ा, मन दुखी है।
ਅੱਛਾ,
ਫਿਰ ਉਹਨੇ ਪਿਛਲੀ ਵਾਰੀ ਦੱਸਿਆ ਤਾਂ ਨਾ, ਸਾਡੇ ਤਿਆਰ ਨਹੀਂ ਹੋਇਆ ਹੈਗਾ, ਤੇ ਹੁਣ ਐਤਕੀ ਕਹਿੰਦਾ ਤੁਸੀਂ ਲਾਜ਼ਮੀ ਆਇਓ, ਜ਼ਰੂਰ ਆਇਓ।
ਚਾਅ ਉਹਨੂੰ ਵੀ ਅੰਦਰ ਵੀ ਮਾਂ ਮੇਰੀ ਵੀ ਆਵੇ।
ਹਾਂਜੀ ਹਾਂਜੀ।
ਇੰਨੀਆਂ ਫੋਟੋਆਂ ਹੁੰਦੀਆਂ ਨੇ, ਉੱਥੇ ਐਂਟਰੀ ਹੁੰਦੀ ਹੈ, ਉੱਥੇ ਬੰਦਾ ਪਰੇਸ਼ਾਨ ਸਵੇਰ ਤੋਂ ਲੈ ਕੇ ਸ਼ਾਮ ਹੋ ਜਾਂਦੀ ਹੈ। ਜਿਹੜਾ ਬੰਦਾ ਦੂਰ ਤੋਂ ਆਉਂਦਾ, ਉਹਨੂੰ ਤਾਂ ਮੋਸਟਲੀ 2 ਦਿਨ ਲੱਗਦੇ ਨੇ।
ਐਤਕੀ ਹਰਾਸਮੈਂਟ ਜ਼ਿਆਦਾ ਹੈ ਜੀ। ਐਂ ਸੀਗਾ ਵੀ ਹਰ ਇੱਕ ਭੈਣ ਨੂੰ ਐ ਹੁੰਦਾ ਵੀ ਉਹਦੇ ਭਰਾ ਨੂੰ ਛੇਤੀ ਮਿਲੇ ਜੀ। ਜੇ ਕਾਗਜ਼ੀ ਕਾਰਵਾਈ ਨਾ ਹੀ ਕਰਨੀ ਜੀ, ਤਾਂ 10 ਮਿੰਟਾਂ ਦੇ ਵਿੱਚ ਵਾਪਸ ਹੋ ਸਕਦੇ ਆਂਗੇ।
ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਬਾਹਰ। ਤੁਹਾਨੂੰ ਲੱਗ ਰਿਹਾ ਹੋਣਾ ਹੈ ਕਿ ਜੇਲ੍ਹ ਤਾਂ ਬਾਹਰੋਂ ਬੜੀ ਸ਼ਾਂਤ ਹੈ, ਇੱਥੇ ਤਾਂ ਕੋਈ ਰਸ਼ ਨਹੀਂ, ਪਰ ਮੈਨੂੰ ਲੱਗਦਾ ਹੈ ਜਦੋਂ ਅੰਦਰ ਜਾਵਾਂਗੇ ਤਾਂ ਜ਼ਰੂਰ ਤੁਸੀਂ ਹੈਰਾਨ ਹੋਵੋਗੇ ਰਸ਼ ਵੇਖ ਕੇ, ਕਿਉਂਕਿ ਅੱਜ ਹੈ ਰੱਖੜੀ ਦਾ ਤਿਉਹਾਰ। ਸੋ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਉਹ ਤਿਉਹਾਰ ਕਿ ਕੋਈ ਵੀ ਭੈਣ ਭਰਾ ਜਿੰਨਾ ਮਰਜ਼ੀ ਲੜਦੇ ਹੋਣ ਸਾਰਾ ਸਾਲ, ਜਿੰਨਾ ਮਰਜ਼ੀ ਇੱਕ ਦੂਜੇ ਦੇ ਨਾਲ ਗੁੱਸੇ ਗਿਲੇ ਹੋਣ, ਪਰ ਅੱਜ ਦੇ ਦਿਨ ਹੁੰਦਾ ਹੈ ਵੀ ਨਹੀਂ, ਅੱਜ ਦੇ ਦਿਨ ਰੱਖੜੀ ਹੈ, ਗੁੱਸੇ ਗਿਲੇ ਛੱਡ ਕੇ ਤੇ ਭਰਾ ਨੂੰ ਰੱਖੜੀ ਬੰਨ੍ਹ ਲਈਏ। ਭਰਾ ਨੂੰ ਵੀ ਹੁੰਦਾ ਹੈ ਕਿ ਅੱਜ ਲੜਾਈ ਝਗੜਾ ਛੱਡ ਕੇ ਭੈਣ ਦੇ ਕੋਲੋਂ ਮੈਂ ਰੱਖੜੀ ਬਣਵਾ ਲਵਾਂ। ਸੋ ਪੂਰੀ ਹੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਭਾਰਤੀ ਪੰਜਾਬੀ ਵੱਸਦੇ ਨੇ, ਉੱਥੇ ਉੱਥੇ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਤੇ ਜੇਲ੍ਹ ਵੀ ਉਹੀ ਇੱਕ ਸਥਾਨ ਹੈ ਜਿੱਥੇ ਬੜੀ ਧੂਮਧਾਮ ਦੇ ਨਾਲ ਅੱਜ ਰੱਖੜੀ ਮਨਾਈ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਤੁਸੀਂ ਵੇਖ ਰਹੇ ਹੋ D5 channel Punjabi ਤੇ ਅੱਜ ਅਸੀਂ ਇੱਥੇ ਆਏ ਹੋਏ ਹਾਂ ਕਿਉਂਕਿ ਭੈਣਾਂ ਇਕੱਠੀਆਂ ਹੋ ਰਹੀਆਂ ਨੇ ਭਰਾਵਾਂ ਦੇ ਗੁੱਟਾਂ ਨੂੰ ਸ਼ਿੰਗਾਰਨ ਵਾਸਤੇ। ਸੋ ਫਿਰ ਜੇਲ੍ਹ ਦੇ ਵਿੱਚ ਚੱਲਦੇ ਹਾਂ ਤੇ ਵੇਖਦੇ ਹਾਂ ਕੀ ਬਣਿਆ ਹੋਇਆ ਮਾਹੌਲ। ਸੋ ਅੱਜ ਰੱਖੜੀ ਦਾ ਤਿਉਹਾਰ ਹੈ, ਭੈਣਾਂ ਵਾਸਤੇ, ਭਰਾਵਾਂ ਵਾਸਤੇ ਬੜਾ ਹੀ ਇੰਪੋਰਟੈਂਟ ਜਿਹਾ ਔਰ ਬੜਾ ਹੀ ਪਾਕ ਪਵਿੱਤਰ ਤਿਉਹਾਰ ਹੁੰਦਾ ਹੈ। ਪਰ ਉਹ ਵੀ ਭੈਣਾਂ ਹੁੰਦੀਆਂ ਨੇ ਜਿਨ੍ਹਾਂ ਦੇ ਭਰਾ ਕਿਸੇ ਨਾ ਕਿਸੇ ਵਜ੍ਹਾ ਕਰਕੇ ਪੰਜਾਬ ਦੀਆਂ ਜਾਂ ਫਿਰ ਦੇਸ਼ ਦੀਆਂ, ਸੂਬੇ ਦੀਆਂ ਵੱਖਰੀਆਂ ਵੱਖਰੀਆਂ ਜੇਲ੍ਹਾਂ ਦੇ ਵਿੱਚ ਡੱਕੇ ਹੁੰਦੇ ਨੇ। ਸੋ ਇਹੋ ਜਿਹੀਆਂ ਭੈਣਾਂ ਵਾਸਤੇ ਵੀ ਸਰਕਾਰ ਨੇ ਤੇ ਜੇਲ੍ਹ ਪ੍ਰਸ਼ਾਸਨ ਨੇ ਉਪਰਾਲੇ ਕੀਤੇ ਹੋਏ ਨੇ ਜੋ ਰੱਖੜੀ ਦੇ ਦਿਨ ਤੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ ਸਕਦੀਆਂ ਨੇ ਔਰ ਮੇਲ ਮਿਲਾਪ ਕਰ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਤੁਸੀਂ ਵੇਖ ਰਹੇ ਹੋ D5 channel Punjabi. ਅਸੀਂ ਪਹੁੰਚੇ ਹੋਏ ਹਾਂ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ, ਜਿੱਥੇ ਰੱਖੜੀਆਂ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਭੈਣਾਂ ਵੱਡੇ ਪੱਧਰ ਦੇ ਉੱਤੇ ਪਹੁੰਚ ਰਹੀਆਂ ਨੇ, ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਣ ਵਾਸਤੇ ਔਰ ਇੱਥੇ ਪੁਲਿਸ ਪ੍ਰਸ਼ਾਸਨ ਨੇ ਸੁਰੱਖਿਆ ਦੇ ਵੀ ਕੜੇ ਪ੍ਰਬੰਧ ਕੀਤੇ ਹੋਏ ਨੇ। ਬਿਲਕੁਲ ਘਰ ਵਰਗਾ ਮਾਹੌਲ ਦਿੱਤਾ ਜਾ ਰਿਹਾ ਹੈ ਇੱਥੇ ਜਿਹੜੇ ਵੀ ਕੈਦੀ ਡੱਕੇ ਹੋਏ ਨੇ ਉਹਨਾਂ ਨੂੰ। ਸੋ ਅਸੀਂ ਗੱਲਬਾਤ ਕਰਾਂਗੇ ਸੁਪਰਡੈਂਟ ਕੇਂਦਰੀ ਜੇਲ੍ਹ ਪਟਿਆਲਾ ਗੁਰਚਰਨ ਸਿੰਘ ਧਾਲੀਵਾਲ ਹੋਰਾਂ ਦੇ ਨਾਲ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਸੋ ਧਾਲੀਵਾਲ ਸਾਹਿਬ, ਅੱਜ ਤੁਸੀਂ ਇੱਥੇ ਰੱਖੜੀ ਦਾ ਤਿਉਹਾਰ ਮਨਾ ਰਹੇ ਹੋ, ਬਿਲਕੁਲ ਘਰ ਵਰਗਾ ਮਾਹੌਲ ਦਿੱਤਾ ਜਾ ਰਿਹਾ ਕੈਦੀਆਂ ਨੂੰ, ਇਹਦੇ ਪਿੱਛੇ ਮਨਸ਼ਾ ਕੀ ਹੁੰਦੀ ਹੈ ਪੰਜਾਬ ਪੁਲਿਸ ਦੀ?
ਮਨਸ਼ਾ ਇਹ ਹੈਗੀ ਹੈ ਵੀ ਜਿਵੇਂ ਅੱਜ ਭੈਣ ਅਤੇ ਭਰਾ ਦਾ ਇੱਕ ਪਵਿੱਤਰ ਜਿਹੜਾ ਤਿਉਹਾਰ ਹੈਗਾ ਵੀ ਇਹ ਲੋਕੀ ਬਾਹਰ ਮਨਾ ਰਹੇ ਆ, ਜਿਨ੍ਹਾਂ ਦੇ ਬ੍ਰਦਰ ਸਾਡੇ ਕੋਲ ਕਈ ਕਿਸੇ ਨਾ ਕਿਸੇ ਵਜ੍ਹਾ ਕਾਰਨ ਅੰਦਰ ਆ ਗਏ ਆ, ਵੀ ਅਸੀਂ ਤਿਉਹਾਰ ਤੋਂ ਭੈਣਾਂ ਨੂੰ ਵਾਂਝੇ ਨਹੀਂ ਜਾਣ ਦੇ ਸਕਦੇ। ਇਸ ਕਰਕੇ ਪੰਜਾਬ ਸਰਕਾਰ ਅਤੇ ਜੇਲ੍ਹ ਡਿਪਾਰਟਮੈਂਟ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ ਵੀ ਤਾਂ ਜੋ ਇੱਕ ਪਰਿਵਾਰ ਦੀ ਤਰ੍ਹਾਂ ਬੰਦਾ ਮਹਿਸੂਸ ਕਰ ਪਾਵੇ, ਪਰਿਵਾਰ ਦੀ ਤਰ੍ਹਾਂ ਬੰਦਾ ਮਹਿਸੂਸ ਕਰ ਪਾਵੇ ਕਿ ਆਪਣੀ ਭੈਣ ਨੂੰ ਉਹ ਰੱਖੜੀ ਬੰਨ੍ਹਾ ਸਕੇ ਆਪਣੀ ਭੈਣ।
ਅੱਛਾ, ਇੱਥੇ ਕਿੰਨੇ ਕੁ ਕੈਦੀ ਨੇ ਤੁਹਾਡੇ ਕੋਲ ਔਰ ਕਿੰਨੀਆਂ ਕੁ ਭੈਣਾਂ ਆ ਜਾਂਦੀਆਂ ਨੇ ਅਮੂਮਨ, ਔਰ ਕਿੰਨੇ ਕੁ ਸਾਲ ਤੋਂ ਚੱਲ ਰਿਹਾ ਪ੍ਰੋਗਰਾਮ?
ਸਾਡੇ ਕੋਲੇ ਟੋਟਲ ਸਟਰੈਂਥ ਅੰਦਰ ਜਿਹੜੀ ਹੈਗੀ ਆ ਗਿਣਤੀ ਹੈਗੀ ਆ ਸਾਡੀ 2600 ਪਲੱਸ ਦੀ ਹੈਗੀ ਆ। ਵੀ ਸਾਨੂੰ ਇਹ ਲੱਗਦਾ ਵੀ 1000 ਦੇ ਕਰੀਬ ਜਿਹੜੀ ਸਿਸਟਰ ਹੈਗੀ ਆ ਭੈਣ, ਉਹ ਆਊਗੀ ਇੱਥੇ ਰੱਖੜੀ ਬੰਨੂਗੀ। ਅੱਜ ਅਸੀਂ ਪੂਰੇ ਦਿਨ ਲਈ ਇਹ ਪ੍ਰਬੰਧ ਕੀਤੇ ਹੋਏ ਆ।
ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਪ੍ਰਬੰਧ?
ਅਸੀਂ ਮਾਰਨਿੰਗ 9 ਕੁ ਵਜੇ ਸ਼ੁਰੂ ਕਰਤਾ ਸੀਗਾ ਅਤੇ ਸ਼ਾਮੀ 6 ਵਜੇ ਦੇ ਕਰੀਬ ਸਾਡਾ 6 ਜਾਂ 7 ਵਜੇ ਤੱਕ ਚੱਲੂਗਾ।
ਸੋ ਇੱਥੇ ਫੀਮੇਲਸ ਵੀ ਨੇ ਤੁਹਾਡੇ ਕੋਲ, ਤਾਂ ਉਹਨਾਂ ਵਾਸਤੇ ਵੀ ਸੇਮ ਇਦਾਂ ਦੇ ਪ੍ਰਬੰਧ ਹੁੰਦੇ?
ਹਾਂ ਬਿਲਕੁਲ, ਜਿਹੜੀਆਂ ਸਾਡੇ ਕੋਲ ਫੀਮੇਲ ਹੈਗੀਆਂ, ਉਹਨਾਂ ਦੇ ਬ੍ਰਦਰ ਨਹੀਂ ਬਾਹਰ ਨੇ ਹੈਗੇ ਆ, ਉਹ ਵੀ ਆ ਕੇ ਆਪਣੀ ਭੈਣਾਂ ਤੋਂ ਰੱਖੜੀ ਬਣਵਾ ਸਕਦੇ ਆ, ਉਹ ਵੀ ਅਸੀਂ ਪ੍ਰਬੰਧ ਕੀਤੇ ਆ।
ਅੱਛਾ, ਇੱਕ ਜਦੋਂ ਅਸੀਂ ਸਰ ਅੰਦਰ ਐਂਟਰ ਕੀਤੇ ਤਾਂ ਸਾਨੂੰ ਇੱਕ ਨਵੀਂ ਚੀਜ਼ ਪਤਾ ਲੱਗੀ ਕਿ ਜਿਹੜੀਆਂ ਭੈਣਾਂ ਹੁੰਦੀਆਂ ਉਹ ਤਾਂ ਬਹੁਤ ਵੱਡੇ ਪੱਧਰ ਤੇ ਆ ਕੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਦੀਆਂ, ਪਰ ਜਿਹੜੀਆਂ ਇੱਥੇ ਕੁਝ ਫੀਮੇਲਸ ਨੇ, ਲੇਡੀਜ਼ ਨੇ, ਉਹਨਾਂ ਨੂੰ ਬਹੁਤ ਹੀ ਘੱਟ ਭਰਾ ਨੇ ਜਿਹੜੇ ਰੱਖੜੀ ਬਣਵਾਉਣ ਵਾਸਤੇ ਆਉਂਦੇ ਨੇ। ਇਹਦੇ ਤੋਂ ਕੀ ਸਮਝਦੇ ਹੋ, ਤੁਹਾਨੂੰ ਕਿ ਸਮਾਜ ਮਾਫ ਨਹੀਂ ਕਰਦਾ?
ਨਹੀਂ ਨਹੀਂ, ਉਹ ਤਾਂ ਨਹੀਂ ਕੋਈ ਇਹੋ ਜਿਹੀ ਗੱਲ ਹੈਗੀ ਵੀ ਜੇਕਰ ਅਸੀਂ ਉਹਨਾਂ ਨੂੰ ਵੀ ਖੁੱਲ੍ਹਾ ਸੱਦਾ ਦਿੱਤਾ ਵੀ ਜੇ ਕੋਈ ਭਰਾ ਆ ਕੇ ਆਪਣੀ ਭੈਣ ਤੋਂ ਰੱਖੜੀ ਬਣਾਉਣਾ ਚਾਹੁੰਦਾ ਤਾਂ ਉਹਨਾਂ ਲਈ ਵੀ ਜੀ ਆਇਆਂ, ਅਸੀਂ ਉਹ ਬਣਾਵਾਂਗੇ।
ਜਿੱਦਾਂ ਜੇਲ੍ਹ ਨੂੰ ਵੇਖ ਕੇ ਲੋਕ ਅਕਸਰ ਡਰ ਜਾਂਦੇ ਨੇ ਜਾਂ ਸੋਚਦੇ ਨੇ ਕਿ ਜੇਲ੍ਹ ਜਾਣਾ ਇੱਕ ਤਰ੍ਹਾਂ ਦਾ ਸਮਾਜ ਦੇ ਵਿੱਚ ਅਪਮਾਨ ਸਹਿਣ ਵਾਲੀ ਗੱਲ ਹੁੰਦੀ ਹੈ, ਪਰ ਇੱਥੇ ਖੁਸ਼ੀ-ਖੁਸ਼ੀ ਲੋਕ ਆਉਂਦੇ ਨੇ। ਕੀ ਤੁਸੀਂ ਸਮਝਦੇ ਹੋ ਪੰਜਾਬ ਪੁਲਿਸ ਨੇ ਹੁਣ ਸੁਧਾਰ ਇੰਨੇ ਕਰ ਦਿੱਤੇ ਨੇ, ਸਰਕਾਰ ਨੇ ਸੁਧਾਰ ਇੰਨੇ ਕਰ ਦਿੱਤੇ ਨੇ ਕਿ ਲੋਕ ਫ੍ਰੀਲੀ ਇੱਥੇ ਆ ਸਕਦੇ ਨੇ ਆਪਣਿਆਂ ਨੂੰ ਮਿਲਣ ਵਾਸਤੇ?
ਇਹਦੇ 'ਚ ਇਹ ਹੈਗਾ ਜੀ, ਦੇਖੋ, ਕੋਈ ਵੀ ਘਟਨਾ ਹੁੰਦੀ ਹੈ, ਕਈ ਵਾਰੀ ਮਜਬੂਰਨ ਤੌਰ 'ਤੇ ਕਿਸੇ ਨਾ ਕਿਸੇ ਵਜ੍ਹਾ ਕਾਰਨ ਕੋਈ ਘਟਨਾ ਹੋ ਜਾਂਦੀ ਹੈ। ਇਹਦੇ ਵਿੱਚ ਕੋਈ ਇਹ ਮੇਰੇ ਖਿਆਲ 'ਚ ਇਹ ਤਾਂ ਨਹੀਂ ਸੋਚਣਾ ਚਾਹੀਦਾ ਵੀ ਜੇਲ੍ਹ 'ਤੇ ਆਉਣਾ ਕੋਈ ਮਾੜੀ ਗੱਲ ਹੈ। ਹੈ ਤਾਂ ਮਾੜੀ ਹੈ ਸਮਾਜ ਲਈ, ਪਰੰਤੂ ਫਿਰ ਵੀ ਅਸੀਂ ਇੱਕ ਮਾਹੌਲ ਇਹੋ ਜਿਹਾ ਕ੍ਰੀਏਟ ਕੀਤਾ ਵੀ ਜੇਕਰ ਉਹਨਾਂ ਨੂੰ ਮਹਿਸੂਸ ਨਾ ਹੋਵੇ ਬਾਹਰ ਜਾ ਕੇ ਵੀ ਅਸੀਂ ਜੇਲ੍ਹ ਕੱਟ ਕੇ ਆਏ ਹਾਂ।
ਕੀ ਇਹ ਕੈਦੀਆਂ ਦੀ ਡਿਮਾਂਡ ਸੀ ਜਾਂ ਤੁਸੀਂ ਆਪ ਸੋਚਿਆ ਸੀ?
ਇਹ ਪੰਜਾਬ ਸਰਕਾਰ ਦੇ ਮਾਨਯੋਗ ADGP ਜੇਲ੍ਹਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਇਹਨਾਂ ਦੀ ਜਿਹੜਾ ਪਰਿਵਾਰਕ ਮਾਹੌਲ ਬਣਾ ਕੇ ਇਹਨਾਂ ਦੀ ਮੁਲਾਕਾਤ ਕਰਾਈ ਜਾਵੇ, ਰੱਖੜੀ ਦਾ ਤਿਉਹਾਰ ਮਨਾਇਆ ਜਾਵੇ।
ਤੁਹਾਡੇ ਕੋਲ ਇੱਥੇ ਡਰੈਡ ਐਂਡ ਗੈਂਗਸਟਰਸ ਵੀ ਹੋਣਗੇ ਤੇ ਉਹਨਾਂ ਨੂੰ ਵੀ ਰੱਖੜੀ ਬੰਨ੍ਹਣ ਵਾਸਤੇ ਜਦੋਂ ਕੋਈ ਆਉਂਦਾ ਹੈ, ਇਸੇ ਹੀ ਸੇਮ ਤਰੀਕੇ ਦੇ ਨਾਲ ਫੈਸਿਲਿਟੇਟ ਕੀਤਾ ਜਾਂਦਾ ਹੈ ਜਾਂ ਉਹਨਾਂ ਨੂੰ ਕੋਈ ਸੁਰੱਖਿਆ ਦੇ ਹੋਰ ਪ੍ਰਬੰਧ ਦਿੱਤੇ ਜਾਂਦੇ ਨੇ?
ਹਾਂਜੀ, ਉਹਨਾਂ ਦੀ ਸਿਕਿਉਰਿਟੀ ਦਾ ਵਿਸ਼ੇਸ਼ ਧਿਆਨ ਰੱਖ ਕੇ ਉਹਨਾਂ ਨੂੰ ਇੱਕ ਸਪੈਸ਼ਲ ਇੱਕ ਘੰਟਾ ਦਿੱਤਾ ਜਾਊਗਾ, ਉਸ ਘੰਟੇ ਦੇ ਦੌਰਾਨ ਹੀ ਉਹਨਾਂ ਦੀ ਰੱਖੜੀ ਬਣਾਈ ਜਾਊ।
ਇਸ ਤੋਂ ਇਲਾਵਾ ਤੁਸੀਂ ਇੱਥੇ ਹੋਰ ਵੀ ਪ੍ਰੋਗਰਾਮਸ ਉਲੀਕੇ ਹੋਏ ਨੇ ਕੈਦੀਆਂ ਵਾਸਤੇ?
ਹੋਰ ਸਾਡੇ ਜਿਵੇਂ ਹੁਣ ਪੰਜਾਬ ਸਰਕਾਰ ਦਾ ਵੱਡਾ ਵੱਡਾ ਉਪਰਾਲਾ, ਜਿਹੜੇ ਸਕਿੱਲ ਡਿਵੈਲਪਮੈਂਟ ਦੇ ਸਾਡੇ ਕੋਰਸ ਸ਼ੁਰੂ ਹੋਣੇ ਆ, ITI ਦੇ ਨਾਲ ਟਾਈ ਅਪ ਕਰਕੇ ਅਸੀਂ ਉਹ ਸਾਰਾ ਕੁਝ ਸ਼ੁਰੂ ਕਰਵਾਵਾਂਗੇ ਬਹੁਤ ਜਲਦੀ। 15 ਅਗਸਤ ਤੋਂ ਬਾਅਦ ਜਾਂ 1 ਸੈਪਟੰਬਰ ਤੋਂ ਸਾਡੇ ਪ੍ਰੋਗਰਾਮ ਕਾਫੀ ਸ਼ੁਰੂ ਹੋ ਰਹੇ ਆ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ।
Thank you.
ਸੋ ਇਹ ਸੀਗੇ ਸੁਪਰਡੈਂਟ ਕੇਂਦਰੀ ਜੇਲ੍ਹ ਪਟਿਆਲਾ ਗੁਰਚਰਨ ਸਿੰਘ ਧਾਲੀਵਾਲ, ਜਿਨ੍ਹਾਂ ਨੇ ਦੱਸਿਆ ਕਿ ਖੁੱਲ੍ਹਾ ਸਮਾਂ ਮਿਲਦਾ ਹੈ ਭੈਣਾਂ ਨੂੰ ਔਰ ਭਰਾਵਾਂ ਨੂੰ ਵੀ ਰੱਖੜੀ ਬਣਵਾਉਂਦੇ ਨੇ, ਆਉਂਦੇ ਨੇ, ਔਰ ਕੁਝ ਭੈਣਾਂ ਵੀ ਨੇ ਇੱਥੇ ਜਿਨ੍ਹਾਂ ਦੇ ਭਰਾ ਰੱਖੜੀ ਬਣਵਾਉਣ ਵੀ ਆਉਂਦੇ ਨੇ। ਇੱਕ ਹੋਰ ਸਵਾਲ ਲਵਾਂਗੇ ਸਰ ਤੁਹਾਡੇ ਤੋਂ ਕਿ ਇੱਥੋਂ ਜੇ ਰੱਖੜੀ ਕਿਸੇ ਭੈਣ ਨੇ ਕੁਰੀਅਰ ਕਰਨੀ ਹੈ ਤਾਂ ਕੁਰੀਅਰ ਵੀ ਕਰ ਸਕਦੀਆਂ ਹੁੰਦੀਆਂ ਨੇ?
ਨਹੀਂ, ਕੋਰੀਅਰ ਦਾ ਤਾਂ ਨਹੀਂ ਸਾਡੇ ਕੋਲ ਪ੍ਰਬੰਧ, ਪਰ ਜੇ ਹੋਇਆ ਤਾਂ ਅਸੀਂ ਕਰ ਜ਼ਰੂਰ ਦੇਵਾਂਗੇ, ਜੇ ਕੋਈ ਚਾਹੂਗੀ ਤਾਂ ਅਸੀਂ ਕਰ ਦੇਵਾਂਗੇ।
ਸੋ ਇਹ ਜਿਹੜੀ ਇੱਕ ਤਾਂਘ ਰਹਿੰਦੀ ਹੈ ਰੱਖੜੀ ਦੀ ਵੀ, ਸੋ ਫੈਸਿਲਿਟੀਜ਼ ਜੇਲ੍ਹ ਪ੍ਰਸ਼ਾਸਨ ਕਹਿੰਦਾ ਅਸੀਂ ਆਉਣ ਵਾਲੇ ਸਮੇਂ 'ਚ ਹਰ ਤਰ੍ਹਾਂ ਦੀਆਂ ਦੇਵਾਂਗੇ। ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਕਿਵੇਂ ਕਿੰਨੀ ਕਿੰਨੀਆਂ ਉਮਰਾਂ ਦੇ ਹੋ ਗਏ ਨੇ, ਪਰ ਫਿਰ ਵੀ ਉਹਨਾਂ ਦੀਆਂ ਭੈਣਾਂ ਆਉਂਦੀਆਂ ਨੇ, ਮਿਲਦੀਆਂ ਨੇ ਉਹਨਾਂ ਨੂੰ ਔਰ ਰੱਖੜੀ ਬਣਾਉਂਦੀਆਂ ਨੇ। ਸੋ ਤੁਸੀਂ ਵੇਖ ਰਹੇ ਹੋ ਪਟਿਆਲਾ ਦੀ ਕੇਂਦਰੀ ਜੇਲ੍ਹ ਦੀਆਂ ਤਸਵੀਰਾਂ ਨੇ। ਇਹ ਪਿੱਛੇ ਮਠਾਈਆਂ ਦੇ ਡੱਬੇ ਰੱਖੇ ਹੋਏ ਨੇ ਔਰ ਇਹ ਜੇਲ੍ਹ ਪ੍ਰਸ਼ਾਸਨ ਨੇ ਪ੍ਰਬੰਧ ਕੀਤੇ ਹੋਏ ਨੇ ਕਿ ਕਿਉਂਕਿ ਬਾਹਰੋਂ ਮਠਾਈ ਲੈ ਕੇ ਆਉਣਾ ਅਲਾਉਡ ਨਹੀਂ ਹੈ। ਸੋ ਕੁਝ ਇੱਥੇ ਕੈਦੀ ਨੇ ਜਿਹੜੇ ਅੰਦਰੋਂ ਹੀ ਮਿਠਾਈ ਖਰੀਦ ਲੈਂਦੇ ਨੇ ਤੇ ਕੁਝ ਜਿਹੜੀਆਂ ਭੈਣਾਂ ਨਹੀਂ ਲੈ ਕੇ ਆਈਆਂ ਪਰ ਉਹ ਚਾਹੁੰਦੀਆਂ ਨੇ, ਉਹਨਾਂ ਦੀ ਰੀਝ ਹੈ ਕਿ ਅਸੀਂ ਆਪਣੇ ਭਰਾ ਦੇ ਲਈ ਮਿਠਾਈ ਲੈ ਕੇ ਜਾਈਏ। ਸੋ ਜਿੰਨਾ ਰੇਟ ਬਾਹਰੋਂ ਮਿਲਦਾ ਹੈ, ਉਹ ਸੇਮ ਰੇਟ ਦੇ ਉੱਤੇ ਤੁਹਾਨੂੰ ਇੱਥੋਂ ਜੇਲ੍ਹ ਦੇ ਵਿੱਚੋਂ ਵੀ ਮਿਠਾਈ ਮਿਲ ਸਕਦੀ ਹੈ। ਤੁਸੀਂ ਇੱਥੋਂ ਖਰੀਦਦੇ ਹੋ ਔਰ ਫਿਰ ਉਸ ਤੋਂ ਬਾਅਦ ਅੰਦਰ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਜਾਂਦੇ ਹੋ। ਬਾਹਰ ਵੀ ਤੁਹਾਨੂੰ ਪ੍ਰਬੰਧ ਵਿਖਾਵਾਂਗੇ ਕਿਸ ਤਰੀਕੇ ਦੇ ਨਾਲ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਪੁਖਤਾ।
ਚੈਕਿੰਗ ਹੁੰਦੀ ਹੈ ਇਸ ਸਾਈਡ, ਸੋ ਚੈਕਿੰਗ ਕਰਕੇ ਹੀ ਅੰਦਰ ਭੇਜਿਆ ਜਾਂਦਾ ਹੈ ਰੱਖੜੀ ਬੰਨ੍ਹਣ ਵਾਸਤੇ। ਸੋ ਉਸ ਤੋਂ ਬਾਅਦ ਕੋਈ ਤੁਹਾਨੂੰ 5 ਮਿੰਟ, 10 ਮਿੰਟ, 15 ਮਿੰਟ ਤੱਕ ਦਾ ਸਮਾਂ ਦਿੱਤਾ ਜਾਂਦਾ ਹੈ ਆਪਣੇ ਪਰਿਵਾਰ ਦੇ ਨਾਲ, ਭਰਾ ਦੇ ਨਾਲ ਸਪੈਂਡ ਕਰਨ ਵਾਸਤੇ। ਰੱਖੜੀ ਬੰਨ੍ਹਦੇ ਹੋ ਤੁਸੀਂ, ਗੱਲਬਾਤ ਕਰਦੇ ਹੋ। ਸੋ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਪ੍ਰਬੰਧ ਜਿਹੜੇ ਨੇ ਸੁਰੱਖਿਆ ਨੂੰ ਮੱਦੇਨਜ਼ਰ ਰੱਖ ਕੇ ਵੀ ਕੀਤੇ ਗਏ ਨੇ ਔਰ ਇਸ ਤਰੀਕੇ ਨਾਲ ਵੀ ਕੀਤੇ ਗਏ ਨੇ ਕਿ ਤਿਉਹਾਰ ਦੇ ਮੌਕੇ ਦੇ ਉੱਤੇ ਇਹ ਤਿਉਹਾਰ ਵੀ ਫਿੱਕਾ ਨਾ ਪਵੇ, ਭੈਣ ਭਰਾ ਦਾ ਜਿਹੜਾ ਰਿਸ਼ਤਾ ਹੈ, ਉਸ ਦੀ ਜਿਹੜੀ ਇੱਕ ਸਾਂਝ ਹੈ, ਉਹ ਵੀ ਉਸੇ ਤਰੀਕੇ ਦੇ ਨਾਲ ਹੀ ਬਣੀ ਰਹੇ। ਤਸਵੀਰਾਂ ਹੋਰ ਵੀ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਕੇਂਦਰੀ ਜੇਲ੍ਹ ਪਟਿਆਲਾ ਦੀਆਂ। ਤੁਸੀਂ ਕਿੱਥੋਂ ਆਏ ਹੋ?
ਅਸੀਂ ਸਮਾਣੇ ਸ਼ਹਿਰ ਤੋਂ।
ਅੱਛਾ, ਤੁਸੀਂ ਭਰਾ ਦੇ ਰੱਖੜੀ ਬੰਨ੍ਹਣ ਆਏ ਹੋ, ਪਾਪਾ ਦੇ?
ਭਰਾ ਦੇ।
ਅੱਛਾ, ਕਿੰਨੇ ਸਾਲ ਤੋਂ ਆਉਂਦੇ ਹੋ?
2 ਸਾਲ ਹੋ ਗਏ ਨੇ।
ਅੱਛਾ, ਤੇ ਜੇਲ੍ਹ ਦੇ ਵਿੱਚ ਵਧੀਆ ਤਰੀਕੇ ਨਾਲ ਰੱਖੜੀ ਬੰਨ੍ਹਣ ਦਿੰਦੇ?
ਹਾਂਜੀ, ਬੰਨਣ ਦਿੰਦੇ ਨੇ ਜੀ। ਭੀੜ ਭੜੱਕੇ ਦੇ ਵਿੱਚ ਵੀ ਅਸੀਂ ਮਿਲ ਕੇ ਜਾਂਦੇ ਹੁੰਦੇ ਆ। ਹਾਂਜੀ, ਜਿੰਨੀ ਮਰਜ਼ੀ ਭੀੜ ਹੋਏ ਸਾਨੂੰ ਮਿਲਾਉਂਦੇ ਜ਼ਰੂਰ ਨੇ।
ਤੇ ਤੁਸੀਂ ਖੁਸ਼ ਹੋ ਸਰਕਾਰ ਦੇ ਇਸ ਉਪਰਾਲੇ ਤੋਂ ਵੀ?
ਹਾਂਜੀ, ਖੁਸ਼ ਹਾਂ ਜੀ, ਸਾਨੂੰ ਮੌਕਾ ਮਿਲਦਾ ਭੈਣਾਂ ਨੂੰ ਰੱਖੜੀ ਬੰਨਣ ਦਾ, ਅਸੀਂ ਬਹੁਤ ਖੁਸ਼ ਹਾਂ।
ਅੱਛਾ, ਬੜੇ ਭਾਵੁਕ ਜਿਹੇ ਪਲ ਹੁੰਦੇ ਨੇ ਇਸ ਟਾਈਮ ਜਦੋਂ ਭਰਾ ਨੂੰ ਮਿਲਦੇ ਹੋ, ਕੀ ਮਨ ਦੇ ਵਿੱਚ ਕੀ ਖਿਆਲ ਆਉਂਦੇ ਨੇ?
ਮਨ 'ਚ ਤੇ ਖਿਆਲ ਆਉਂਦੇ ਨੇ ਵੀ ਕਿੱਥੇ ਬਾਹਰ ਬੰਨਣੀ ਸੀ, ਕਿੱਥੇ ਅੰਦਰ ਬੰਨਣੀ ਪੈ ਰਹੀ ਹੈ। ਹਾਂਜੀ।
ਪਰ ਫਿਰ ਵੀ ਸਰਕਾਰ ਦੇ ਇਸ ਕਦਮ ਤੋਂ ਖੁਸ਼ ਹੋ?
ਹਾਂਜੀ, ਖੁਸ਼ ਹਾਂ ਅਸੀਂ ਬਹੁਤ, ਧੰਨਵਾਦ ਕਰਦੇ ਹਾਂ ਸਰਕਾਰ ਦਾ ਜਿਹੜੇ ਸਾਨੂੰ ਆਉਣ ਦਾ ਮੌਕਾ ਦਿੰਦੇ ਪਏ ਨੇ।
ਜੀ, ਸੋ ਸਰਕਾਰ ਦਾ ਸ਼ੁਕਰੀਆ ਅਦਾ ਕੀਤਾ ਜਾ ਰਿਹਾ। ਹੋਰ ਵੀ ਬਹੁਤ ਸਾਰੇ ਇੱਥੇ ਲੋਕ ਜੁੜੇ ਹੋਏ ਨੇ, ਭੈਣਾਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਸਨੌਰ ਤੋਂ ਹੀ, ਦੋਨੇ ਸਿਸਟਰ ਆ।
ਅੱਛਾ, ਦੋਵੇਂ ਸਿਸਟਰ। ਤੁਸੀਂ ਵੀ ਭਰਾ ਨੂੰ ਰੱਖੜੀ ਬੰਨ੍ਹਣ ਆਏ?
ਹਾਂਜੀ।
ਤੁਸੀਂ ਕਿੰਨੇ ਸਾਲ ਤੋਂ ਆ ਰਹੇ ਹੋ?
ਅਸੀਂ ਜੀ 2 ਸਾਲ ਤੋਂ ਆ ਰਹੇ ਹਾਂ।
ਅੱਛਾ, ਤੁਹਾਨੂੰ ਕਦੀ ਇਦਾਂ ਕਿਸੇ ਨੇ ਤਾਨਾ ਨਹੀਂ ਮਾਰਿਆ ਜਾਂ ਮਹਿਸੂਸ ਨਹੀਂ ਕਰਾਇਆ ਵੀ ਤੂੰ ਭਰਾ ਨੂੰ ਜੇਲ੍ਹ 'ਚ ਰੱਖੜੀ ਬੰਨ੍ਹਣ ਜਾਨੀ ਹੈ?
ਨਾ ਜੀ, ਸਾਨੂੰ ਨਹੀਂ ਅੱਜ ਤੱਕ ਕਿਸੇ ਨੇ। ਪਤਾ ਕੀ ਹੈ, ਹੁਣ ਆਉਣਾ ਤੇ ਹੈ ਹੀ ਹੈ, ਹੁਣ ਕੀ ਕਰੀਏ, ਜੋ ਕੰਮ ਬਣਿਆ, ਜੋ ਉਹਨਾਂ ਨੇ ਕੀਤਾ, ਹੁਣ ਅੰਦਰ ਨੇ ਬੰਦ, ਆਉਣਾ ਤੇ ਪੈਂਦਾ।
ਤੁਸੀਂ ਮੰਨਦੇ ਹੋ ਕਿ ਭਰਾ ਭਾਵੇਂ ਜੋ ਮਰਜ਼ੀ ਕਰ ਦੇਣ, ਭੈਣਾਂ ਦੇ ਪਿਆਰ ਦੇ ਵਿੱਚ ਫਿੱਕ ਨਹੀਂ ਪੈਂਦੀ ਕਦੇ?
ਹਾਂ, ਫਿੱਕ ਨਹੀਂ ਪੈਂਦੀ ਹੈਗੀ, ਨਾ ਨਾ, ਨਾ ਪਈ ਹੈ ਨਾ ਪੈਣੀ ਹੈ। ਭੈਣ ਭਰਾਵਾਂ ਦਾ ਪਿਆਰ ਏਦਾਂ ਹੀ ਰਹੇਗਾ, ਭਾਵੇਂ ਅੰਦਰ ਨੇ ਭਾਵੇਂ ਬਾਹਰ ਨੇ। ਹਾਂਜੀ, ਪਿਆਰ ਨਹੀਂ ਕਦੇ ਘੱਟ ਹੁੰਦਾ ਹੈਗਾ। ਭਰਾ ਜਿਵੇਂ ਮਰਜ਼ੀ ਨੇ, ਭੈਣਾਂ ਦਾ ਪਿਆਰ ਉਦੋਂ ਵੱਧ ਹੀ ਹੁੰਦਾ ਹੈ।
ਜੀ।
ਹਾਂਜੀ।
ਸੋ ਤੁਸੀਂ ਕਿੱਥੋਂ ਆਏ ਹੋ ਭੈਣ ਜੀ?
ਖਮਾਣੋ ਤੋਂ ਜੀ।
ਅੱਛਾ, ਤੇ ਤੁਸੀਂ ਰੱਖੜੀ ਬੰਨ੍ਹਣ ਆਏ ਹੋ ਭਰਾ ਨੂੰ ਜਾਂ ਪਾਪਾ ਨੂੰ?
ਭਰਾ ਨੂੰ।
ਅੱਛਾ, ਕਿੰਨੇ ਸਾਲ ਤੋਂ ਆ ਰਹੇ ਹੋ?
ਦੂਸਰਾ ਸਾਲ ਹੋ ਗਿਆ ਹੈ।
ਅੱਛਾ, ਤੁਹਾਨੂੰ ਵੀ ਦੂਜੇ ਸਾਲ। ਸੋ ਕਿਵੇਂ ਵੇਖਦੇ ਹੋ ਸਰਕਾਰ ਦੇ ਉਪਰਾਲੇ ਨੂੰ, ਸੁਵਿਧਾ ਕਿਵੇਂ ਹੁੰਦੀ ਹੈ ਇੱਥੇ?
ਬਹੁਤ ਵਧੀਆ, ਚਲੋ ਇੰਨਾ ਹੈ ਕਿ ਸਾਨੂੰ ਆਪਣੀਆਂ ਭਰਾਵਾਂ ਨੂੰ ਮਿਲਣ ਲਈ ਰੱਖੜੀ ਬੰਨ੍ਹਣ ਦਾ ਇੰਨਾ ਮੌਕਾ ਦੇ ਰਹੇ ਹੈ ਕਿ ਚਲੋ ਅੰਦਰ ਬੈਠੇ ਨੇ, ਚਲੋ ਅਸੀਂ ਇਹੀ ਜੀ ਦੁਆ ਕਰਦੇ ਸਾਡੇ ਭਰਾ ਅੰਦਰ ਰਹਿਣ ਚਾਹੇ ਬਾਹਰ ਰਹਿਣ, ਖੁਸ਼ ਰਹਿਣ ਬਸ। ਸਾਨੂੰ ਇਹ ਕਿ ਸਾਨੂੰ ਰੱਖੜੀ ਬੰਨ੍ਹਣ ਦਾ ਮੌਕਾ ਮਿਲਿਆ ਜਾ ਰਿਹਾ ਕਿ ਕੱਲ੍ਹ ਨੂੰ ਵੀ ਭਰਾਵਾਂ ਦੇ ਗੁੱਟ ਖਾਲੀ ਨਾ ਰਹਿਣ। ਅਸੀਂ ਇਹ ਚੀਜ਼ ਲਈ ਸ਼ੁਕਰੀਆ ਕਰਦੇ ਹਾਂ ਸਰਕਾਰ ਦਾ ਕਿ ਸਾਨੂੰ ਮੌਕਾ ਦੇ ਰਹੇ ਨੇ ਇਸ ਚੀਜ਼ ਦਾ, ਕਿ ਸਾਨੂੰ ਰੱਖੜੀ ਬੰਨ੍ਹਣ ਵਾਸਤੇ ਦੇ ਰਹੇ ਨੇ।
ਸੋ ਤੁਸੀਂ ਸੁਣ ਰਹੇ ਹੋ, ਭੈਣਾਂ ਜਿਹੜੀਆਂ ਆਈਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਗੱਲੋਂ ਸ਼ੁਕਰੀਆ ਅਦਾ ਕਰਦੇ ਹਾਂ ਵੀ ਮੌਕਾ ਸਾਨੂੰ ਮਿਲ ਰਿਹਾ ਵੀ ਸਾਡੇ ਭਰਾਵਾਂ ਦੇ ਜਿਹੜੇ ਗੁੱਟ ਨੇ ਉਹ ਅੱਜ ਦੇ ਦਿਨ ਸੁੰਨੇ ਨਹੀਂ ਹੁੰਦੇ। ਹੋਰ ਵੀ ਬਹੁਤ ਸਾਰੀਆਂ ਭੈਣਾਂ, ਤੁਸੀਂ ਵੇਖੋ ਕੈਮਰਾ ਘੁਮਾ ਕੇ ਅਸੀਂ ਵੇਖਦੇ ਹਾਂ, ਜਿੱਥੋਂ ਤੱਕ ਨਜ਼ਰ ਜਾ ਰਹੀ ਹੈ ਉੱਥੇ ਭੈਣਾਂ ਹੀ ਭੈਣਾਂ ਖੜੀਆਂ ਹੋਈਆਂ ਨੇ। ਸੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਕਿਵੇਂ ਤੁਹਾਨੂੰ ਲੱਗਦਾ ਹੈ ਜੇਲ੍ਹ ਪ੍ਰਸ਼ਾਸਨ ਦੇ ਪ੍ਰਬੰਧ ਵੀ ਠੀਕ ਹੁੰਦੇ ਨੇ, ਮਿਲਣ ਦਿੰਦੇ ਨੇ ਵਧੀਆ?
ਦੇ ਦਿੰਦੇ ਨੇ ਮੈਡਮ, ਮੁਲਾਕਾਤ ਵੀ ਦੇ ਦਿੰਦੇ ਨੇ।
ਹਾਂ।
ਕਿਵੇਂ ਮਾਤਾ ਜੀ, ਹੁਣ ਤੁਹਾਡੀ ਇੰਨੀ ਉਮਰ ਹੋ ਗਈ ਹੈ, ਤੁਹਾਡਾ ਇੰਨਾ ਤਜਰਬਾ ਹੋ ਗਿਆ, ਕੀ ਮਹਿਸੂਸ ਕਰਦੇ ਹੋ ਤੁਸੀਂ ਵੀ ਜਦੋਂ ਭਰਾ ਨੂੰ ਮਿਲਦੇ ਹੋ, ਰੱਖੜੀ ਬੰਨ੍ਹਦੇ ਹੋ, ਤੁਹਾਨੂੰ ਲੱਗਦਾ ਹੈ ਕਿ ਠੀਕ ਹੈ, ਚਲੋ ਘੱਟੋ ਘੱਟ ਰੱਖੜੀ ਵਾਲੇ ਦਿਨ ਤੇ ਭਰਾ ਨੂੰ ਮਿਲ ਸਕਦੇ ਹਾਂ ਅਸੀਂ?
ਹਾਂ, ਮਿਲਾ ਦਿੰਦੇ ਨੇ, ਠੀਕ ਠਾਕ ਵੀ ਮਿਲਾ ਦਿੰਦੇ ਨੇ, ਕੋਈ ਦਿੱਕਤ ਨਹੀਂ ਆਉਣ ਦਿੰਦੇ।
ਅੱਛਾ।
ਹਾਂਜੀ।
ਮਿਠਾਈ ਤੁਸੀਂ ਲੈ ਕੇ ਜਾਂਦੇ ਹੋ, ਇੱਥੋਂ ਖਰੀਦਦੇ ਹੋ ਕਿ ਅੰਦਰੋਂ ਖਰੀਦਦੇ ਨੇ ਤੁਹਾਡੇ ਭਰਾ?
ਅੰਦਰੋਂ ਹੀ ਖਰੀਦ ਲੈਂਦੇ, ਪਹਿਲਾਂ ਜਾਣ ਨਹੀਂ ਤੇ ਦਿੰਦੇ।
ਅੱਛਾ।
ਹੁਣ ਐਤਕੀ ਵੀ ਕਹਿੰਦੇ ਨੇ ਵੀ ਇੱਥੋਂ ਵੀ ਬਾਹਰੋਂ ਹੀ ਲੈ ਲਓ, ਖਰੀਦ ਲਓ।
ਅੱਛਾ, ਹਰ ਸਾਲ ਤੁਹਾਨੂੰ ਲੱਗਦਾ ਕਿ ਸਰਕਾਰ ਵਧੀਆ ਵਧੀਆ ਕਰ ਰਹੀ ਹੈ, ਵੀ ਜਿਵੇਂ ਤੁਸੀਂ ਕਹਿੰਦੇ ਸੀ ਪਹਿਲਾਂ ਮਿਠਾਈ ਖਰੀਦਣੀ ਸੀ, ਬਾਹਰੋਂ ਨਹੀਂ ਸੀ ਲਿਜਾਣ ਦਿੰਦੇ, ਹੁਣ ਅੰਦਰੋਂ ਵੀ ਖਰੀਦ ਸਕਦੇ ਆ?
ਹਾਂ, ਅੰਦਰੋਂ ਵੀ ਖਰੀਦ ਸਕਦੇ ਨੇ, ਬਾਹਰੋਂ ਵੀ ਖਰੀਦ ਸਕਦੇ ਨੇ।
ਤਾਂ ਮਤਲਬ ਤੁਹਾਨੂੰ ਲੱਗਦਾ ਸਰਕਾਰ ਹਰ ਸਾਲ ਵਧੀਆ ਪ੍ਰਬੰਧ ਕਰਦੀ ਰੱਖੜੀ ਤੇ?
ਹਾਂ, ਪ੍ਰਬੰਧ ਵਧੀਆ ਕਰਦੀ ਹੈ ਵੀ ਭੈਣਾਂ ਨੂੰ ਮਿਲਣ ਦੇ ਦਿੰਦੇ ਨੇ। ਹਾਂ, ਵੀ ਭੈਣ ਭਾਈ ਦੇ ਸਮਝ ਵਧੀਆ ਮੁਲਾਕਾਤ ਕਰਾ ਦਿੰਦੇ ਨੇ, ਰੱਖੜੀਆਂ ਬਣਾ ਦਿੰਦੇ ਨੇ।
ਅੱਛਾ ਮਾਤਾ ਜੀ, ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੈਂ ਵੇਖ ਰਹੀ ਹਾਂ ਤੁਸੀਂ ਭਾਵੁਕ ਹੋ ਰਹੇ ਹੋ, ਪਰ ਤੁਹਾਨੂੰ ਲੱਗਦਾ ਹੈ ਕਿ ਭੈਣ ਭਰਾ ਦਾ ਰਿਸ਼ਤਾ ਭਾਵੇਂ ਕੁਝ ਵੀ ਹੋ ਜਾਏ ਉਹ ਟੁੱਟਦਾ ਨਹੀਂ ਹੈਗਾ? ਮਾਂ ਪਿਓ ਵੀ ਕਈ ਵਾਰ ਇਹ ਸੋਚ ਲੈਂਦੇ ਨੇ ਵੀ ਇਹਨੇ ਸਾਨੂੰ ਕਲੰਕ ਲਾਤਾ, ਪਰ ਭੈਣਾਂ ਮੈਂ ਅੱਜ ਵੇਖ ਰਹੀ ਹਾਂ ਵੱਡੇ ਪੱਧਰ ਦੇ ਉੱਤੇ ਆ ਰਹੀਆਂ ਨੇ, ਇੱਥੇ ਰੱਖੜੀ ਬੰਨ੍ਹ ਰਹੀਆਂ ਆਪਣੇ ਭਰਾਵਾਂ ਨੂੰ। ਸੋ ਕਿ ਇੱਕ ਭੈਣ ਅੱਜ ਦੇ ਦਿਨ ਜੇਲ੍ਹ 'ਚ ਆ ਕੇ ਜਦੋਂ ਰੱਖੜੀ ਬੰਨ੍ਹਦੀ ਹੈ, ਮਹਿਸੂਸ ਕੀ ਹੁੰਦਾ ਤੁਹਾਨੂੰ?
ਮਹਿਸੂਸ ਤਾਂ ਇਹੀ ਹੁੰਦਾ ਹੈ ਵੀ ਆਪਦੇ ਘਰੇ ਹੁੰਦੇ, ਖੁਸ਼ੀ ਖੁਸ਼ੀ ਰਹਿੰਦੇ, ਠੀਕ ਹੈ ਨਾ?
ਹੂੰ ਹੂੰ
ਇਹੀ ਹੁੰਦਾ ਭੈਣਾਂ ਦੇ ਮਨ ਨੂੰ ਸਮਝਾਉਣਾ ਪੈਂਦਾ ਫਿਰ।
ਹੂੰ। ਸੋ ਮਨ ਨੂੰ ਸਮਝਾਉਣਾ ਪੈਂਦਾ ਹੈ। ਮਾਤਾ ਜੀ ਕਹਿ ਰਹੇ ਨੇ ਕਿ 4-5 ਸਾਲ ਤੋਂ ਰੱਖੜੀ ਬੰਨਣ ਵਾਸਤੇ ਆ ਰਹੇ ਨੇ। ਕੁਝ ਹੋਰ ਵੀ ਮੈਂ ਵੇਖ ਰਹੀ ਹਾਂ, ਇੱਥੇ ਜਵਾਨ ਕੁੜੀਆਂ ਵੀ ਖੜੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬੀਬੀਓ, ਤੁਸੀਂ ਬੜਾ ਐਕਸਾਈਟਿਡ ਹੋ ਹੈ?
ਹਾਂਜੀ।
ਭਾਈ ਨੂੰ ਮਿਲਣਾ, ਐਕਸਾਈਟਮੈਂਟ ਤਾਂ ਹੋਣੀ ਹੈ।
ਭਰਾ ਨੂੰ ਤਿੰਨਾਂ ਨੇ ਇਕੱਠੇ ਹੀ?
ਇਹਨਾਂ ਦੇ ਦੋਵੇਂ ਭੈਣਾਂ ਨੇ।
ਹਾਂਜੀ, ਅਸੀਂ ਦੋਨਾਂ ਭੈਣਾਂ ਨੇ ਬੰਨਣਾ ਹੈ, ਭਾਬੀ ਜੀ ਨੇ ਉਹਨਾਂ ਦੇ।
ਅੱਛਾ, ਤੇ ਤੁਸੀਂ ਇਹਨਾਂ ਦੇ ਨਾਲ ਆਏ ਹੋ। ਅੱਛਾ, ਕਿੰਨੇ ਸਾਲ ਤੋਂ ਆ ਰਹੇ ਹੋ ਰੱਖੜੀ ਬੰਨਣ?
ਨਹੀਂ, ਹਲੇ ਤਾਂ ਸਾਨੂੰ ਸਿਰਫ ਜ਼ਿਆਦਾ
ਫਸਟ ਟਾਈਮ ਹੀ ਆਏ ਆ, ਪਹਿਲੀ ਵਾਰੀ 'ਚ ਆਏ ਆ।
ਪਹਿਲੀ ਵਾਰ ਹੀ ਆਏ ਹੋ?
ਟਾਈਮ ਨਹੀਂ ਹੋਇਆ ਹੋਗਾ ਉਹਨਾਂ ਨੂੰ, ਹਲੇ 5 ਕੁ ਮਹੀਨੇ ਹੋਏ ਆ।
ਹਾਂਜੀ, ਜ਼ਿਆਦਾ ਟਾਈਮ ਨਹੀਂ ਹੋਇਆ। ਹਾਂਜੀ।
5 ਕੁ ਮਹੀਨੇ ਹੋਏ।
ਹਾਂ, 5-6 ਮਹੀਨੇ ਹੋਏ ਨੇ ਅੰਦਰ ਆਏ ਨੂੰ।
ਹਾਂਜੀ, ਅੰਦਰ ਹੀ ਪੰਜ।
ਅੱਛਾ, ਤੇ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਵੀ ਅੱਜ ਤੁਸੀਂ ਪਹਿਲੀ ਵਾਰ ਰੱਖੜੀ ਬੰਨਣ, ਕੀ ਐਕਸਪੀਰੀਅੰਸ ਕੀ ਹੈ ਤੁਹਾਡਾ? ਮਤਲਬ ਕਿ ਇੱਕ ਹੁੰਦਾ ਨਾ ਫਸਟ ਟਾਈਮ ਜਦੋਂ ਕੋਈ ਜੇਲ੍ਹ ਆਉਂਦਾ ਤਾਂ ਉਹਨੂੰ ਥੋੜਾ ਜਿਹਾ ਡਰ ਤਾਂ ਜ਼ਰੂਰ ਲੱਗਦਾ ਵੀ ਅਸੀਂ ਜੇਲ੍ਹ ਚੱਲੇ ਹਾਂ।
ਵੈਸੇ ਡਰ ਤਾਂ ਲੱਗਦਾ ਏ। ਹੁਣ ਦੇਖੋ ਕਈ ਆਏ ਨੇ ਕਾਫੀ, ਹੁਣ ਮੈਂ ਅੰਦਰ ਦੇਖ ਰਹੀ ਸੀ, ਟੋਕਨ 'ਚ ਲੱਗੇ ਹੋਏ ਸੀ, ਦਿੱਲੀ ਤੋਂ ਆਏ ਹੋਏ ਸੀ, ਤਾਂ ਉਹ ਇੱਕ ਮਦਰ ਸੀ, ਇੱਕ ਉਹਨਾਂ ਦੀ ਮਾਸੀ ਜੀ ਸੀ, ਉਹਨਾਂ ਨੂੰ ਜਾਣ ਹੀ ਨਹੀਂ ਦੇ ਰਹੇ ਸੀ ਅੰਦਰ। ਇਹ ਤਾਂ ਸਪੈਸ਼ਲ ਕੋਈ ਬੜੀ ਦੂਰੋਂ ਦੂਰੋਂ ਆ ਰਹੇ ਨੇ ਮਿਲਣ ਵਾਸਤੇ, ਸਾਰਿਆਂ ਨੂੰ ਮਿਲਣਾ ਚਾਹੀਦਾ। ਹੁਣ ਮੈਂ ਆ ਭਾਬੀ, ਮੈਨੂੰ ਨਹੀਂ ਮਿਲਣ ਦੇ ਰਹੇ, ਸਿਰਫ ਇਹਨਾਂ ਦੋਵਾਂ ਨੂੰ ਮਿਲਣ ਦੇ ਰਹੇ ਨੇ। ਪਰ ਇਹ ਕਿ ਜੇ ਆਏ ਆ ਵੀ ਖੁਸ਼ੀ ਸਾਰਿਆਂ ਨੂੰ ਮਿਲਣ ਦੇਣ।
ਬਸ ਖੁਸ਼ੀ ਹੋ ਰਹੀ ਹੈ ਕਿ ਚਲੋ।
ਮਤਲਬ ਕਿ ਕਿਉਂਕਿ ਰੱਖੜੀ ਹੈ ਤਾਂ ਸ਼ਾਇਦ ਤੁਹਾਨੂੰ ਲੱਗਦਾ ਕਿ ਰੱਖੜੀ ਕਰਕੇ ਭੈਣਾਂ ਨੂੰ ਅੱਜ ਜ਼ਿਆਦਾ ਤਰਜੀਹ ਦੇ ਦਿੱਤੀ ਜਾ ਰਹੀ, ਕਿਉਂਕਿ ਬਾਕੀ ਰਿਸ਼ਤੇਦਾਰ ਤਾਂ ਆਮ ਦਿਨਾਂ 'ਚ ਵੀ ਮਿਲ ਸਕਦੇ ਨੇ।
ਨਹੀਂ, ਬਾਕੀ ਆਮ ਦਿਨਾਂ 'ਚ ਮਿਲ ਜਾਂਦੇ ਨੇ। ਇਹ ਅੱਜ ਭੈਣਾਂ ਦਾ ਦਿਨ ਹੈ, ਉਹਨਾਂ ਨੂੰ ਇਹ ਹੈ ਕਿ ਭੈਣਾਂ ਰੱਖੜੀ ਬੰਨ ਲੈਣ।
ਤੁਸੀਂ ਲੈ ਕੇ ਆਏ ਹੋ ਰੱਖੜੀ?
ਹਾਂਜੀ, ਰੱਖੜੀ ਲੈ ਕੇ ਆਏ ਆ।
ਚਲੋ ਇਹ ਹੋ ਜਾਂਦਾ, ਭੈਣਾਂ ਭੈਣਾਂ ਆ ਜਾਂਦੀਆਂ, ਟਾਈਮ ਬਚਦਾ ਏ, ਉਹਨਾਂ ਨੂੰ ਵੀ ਅੰਦਰ ਹੋ ਜਾਂਦਾ ਏ ਕਿ ਟਾਈਮ ਹੋ ਜਾਂਦਾ।
ਸਹੀ ਗੱਲ ਆ। ਮਤਲਬ ਇਹ ਵੀ ਇਸ਼ੂ ਚੱਕ ਰਹੀ ਸੀ ਨਾ ਕਿ ਸੱਕੀ ਭੈਣ ਹੀ ਬਣ ਸਕਦੀ ਹੈ, ਜਿਹੜਾ ਜਿਹੜਾ ਹੈ ਹੀ ਕੱਲਾ ਕੱਲਾ ਭਰਾ ਹੈ ਉਹਦੀ ਤਾਂ ਭੈਣਾਂ ਹੀ ਫਿਰ ਮਾਸੀ ਦੀਆਂ ਹੋਣਗੀਆਂ ਜਾਂ ਤਾਏ ਦੀ ਹੋਣਗੀਆਂ, ਉਹੀ ਬਣਦੀਆਂ ਹੋਣਗੀਆਂ।
ਮਤਲਬ ਤੁਸੀਂ ਚਾਹੁੰਦੇ ਕਿ ਇਹ ਇੱਕ ਰਿਫਾਰਮ, ਇੱਕ ਇਹ ਵੀ ਬਦਲਾਅ ਲਿਆਂਦਾ ਜਾਵੇ ਵੀ ਕੋਈ ਵੀ ਭੈਣ ਭਾਵੇਂ ਰਿਸ਼ਤੇਦਾਰੀ 'ਚੋਂ ਆ ਸਕਦੀ ਹੈ।
ਹਾਂ,
ਹਾਂਜੀ, ਬਿਲਕੁਲ, ਕਿਉਂਕਿ ਜੇ ਕੋਈ ਹੈ ਹੀ ਕੱਲਾ ਕੱਲਾ ਭਰਾ ਹੋਵੇ ਉਹਦੀ, ਉਹ ਤਾਂ ਮਾਸੀ ਦੀ ਕੁੜੀ ਬੰਨੇਗੀ ਜਾਂ ਤਾਈ ਦੀ ਬੰਨੇਗੀ, ਚਾਚੇ ਦੀ ਬੰਨੇਗੀ।
ਬੋਲ ਰਹੇ ਸੀ ਕਿ ਬੋਲ ਰਹੇ ਸੀ ਸੱਕੀ ਭੈਣ ਹੀ ਬਣ ਸਕਦੀ ਹੈ ਕਿ ਚਾਚੇ ਤਾਇਆਂ ਦੀ ਨਹੀਂ ਬਣ ਸਕਦੀ, ਪਰ ਜਿਹੜੀ ਭੈਣ ਆਈ ਸਪੈਸ਼ਲ ਘਰੋਂ ਬੰਨਣ ਵਾਸਤੇ, ਉਹ ਤਾਂ ਭੈਣ ਹੀ ਹੈ ਨਾ।
ਭਾਵੇਂ ਚਾਚੇ ਦੀ ਹੋਵੇ, ਭਾਵੇਂ ਤਾਏ ਦੀ ਹੋਵੇ, ਭਾਵੇਂ ਗੁਆਂਢੀ ਦੀ, ਕੋਈ ਭੈਣ ਹੀ।
ਸਾਨੂੰ ਇਹ ਹੁੰਦਾ ਵੀ ਕਿਸੇ ਭਰਾ ਦਾ ਗੁੱਟ ਨਾ ਖਾਲੀ ਰਵੇ, ਕਿ ਰੱਖੜੀ ਜ਼ਰੂਰ ਬੰਨੀ ਜਾਵੇ।
ਸੋ ਵੇਖ ਰਹੇ ਹੋ ਤੁਸੀਂ, ਇਹਨਾਂ ਦਾ ਕਹਿਣਾ ਹੈ ਕਿ ਕਿਸੇ ਭਰਾ ਦਾ ਗੁੱਟ ਖਾਲੀ ਨਾ ਰਵੇ, ਪਰ ਜੇਲ੍ਹ ਪ੍ਰਸ਼ਾਸਨ ਕਹਿੰਦਾ ਹੈ ਕਿ ਸਿਰਫ ਸਗੀ ਭੈਣ ਹੀ ਰੱਖੜੀ ਬੰਨ੍ਹ ਸਕਦੀ ਹੈ। ਸੋ ਹੋਰ ਵੀ ਬਹੁਤ ਸਾਰੇ ਜਾਣੇ, ਤੁਸੀਂ ਵੇਖੋ ਕਿੰਨੀ ਭੀੜ ਲੱਗੀ ਹੋਈ ਹੈ। ਹਾਲਾਂਕਿ ਪੱਖੇ ਲਗਾਏ ਹੋਏ ਨੇ ਪ੍ਰਸ਼ਾਸਨ ਦੇ ਵੱਲੋਂ, ਇੱਥੇ ਪੂਰਾ ਪ੍ਰਬੰਧ ਤਾਂ ਕੀਤਾ ਗਿਆ ਆਪਣੇ ਵੱਲੋਂ, ਪਰ ਫਿਰ ਵੀ ਗਰਮੀ ਦਾ ਮੌਸਮ ਹੈ, ਫਿਰ ਵੀ ਭੈਣਾਂ ਦਾ ਉਤਸ਼ਾਹ ਜਿਹੜਾ ਉਹ ਨਹੀਂ ਰੁਕ ਰਿਹਾ। ਜਿਹੜੀਆਂ ਨੇ ਉਹ ਅੱਜ ਮਿੱਥ ਕੇ ਆਈਆਂ ਨੇ ਕਿ ਭਾਵੇਂ ਜੇਲ੍ਹ ਹੋਵੇ, ਭਾਵੇਂ ਕੋਈ ਬਾਰਡਰ ਹੋਵੇ, ਅੱਜ ਨਹੀਂ ਕੋਈ ਸਾਨੂੰ ਰੋਕ ਸਕਦਾ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਤੋਂ। ਸੋ ਹੋਰ ਵੀ ਕੁਝ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ। ਸੋ ਲੰਬੀ ਲਾਈਨ ਤੁਸੀਂ ਵੇਖ ਰਹੇ ਹੋ ਲੱਗੀ ਹੋਈ ਹੈ, ਉਹ ਭੈਣਾਂ ਨੇ ਜਿਹੜੀਆਂ ਪਹਿਲਾਂ ਨਾਮ ਲਿਖਾ ਰਹੀਆਂ ਨੇ, ਫਿਰ ਉਸ ਤੋਂ ਬਾਅਦ ਇਹ ਅੰਦਰ ਜਾਣਗੀਆਂ, ਫਿਰ ਰੱਖੜੀ ਬੰਨ੍ਹਣਗੀਆਂ। ਸੋ ਗੱਲਬਾਤ ਅਸੀਂ ਕਰਾਂਗੇ। ਭੈਣ ਜੀ, ਕਿੰਨੇ ਸਮੇਂ ਤੋਂ ਆ ਰਹੇ ਹੋ ਰੱਖੜੀ ਬੰਨ੍ਹਣ?
जी, अभी आए हैं।
ਅੱਛਾ, ਇਸ ਪਹਿਲੀ ਵਾਰ ਆਏ ਹੋ?
हाँ, पहली बार ही आए।
ਅੱਛਾ, ਕਿੱਥੋਂ ਆਏ ਹੋ?
लक्कड़ मंडी।
ਅੱਛਾ, ਕਿਵੇਂ ਤੁਹਾਨੂੰ ਇੱਥੇ ਪ੍ਰਬੰਧ ਕਿਵੇਂ ਲੱਗੇ, ਕਿੰਨੀ ਦੇਰ ਤੋਂ ਖੜੇ ਹੋ?
अभी खड़े 10 मिनट।
ਅੱਛਾ, ਤੇ ਪਹਿਲੀ ਵਾਰ ਰੱਖੜੀ ਬੰਨ੍ਹਣ ਆ ਰਹੇ ਹੋ, ਕੀ ਲੱਗਦਾ ਤੁਹਾਨੂੰ ਵੀ ਸਰਕਾਰ ਦਾ ਇਹ ਉਪਰਾਲਾ ਸਹੀ ਹੈ ਵੀ ਚਲੋ ਘੱਟੋ ਘੱਟ ਰੱਖੜੀ ਵਾਲੇ ਦਿਨ ਭਰਾ ਨੂੰ ਮਿਲ ਸਕਦੇ ਹੋ?
ਭਰਾ नहीं, मेरा बेटा।
ਬੇਟੇ ਨੂੰ ਮਿਲਣ ਆਏ ਹੋ?
बेटे ਨੂੰ ਮਿਲਣ।
ਰੱਖੜੀ ਵੀ ਬੰਨੋਗੇ?
ਕੁੜੀ ਬੰਨ੍ਹੇਗੀ ਨਾ, इसके ਨਾਲ आई, छोटी है ना, जा नहीं सकती।
ਅੱਛਾ।
मेरा बेटा, मैं अपने बेटे से मिलने आई।
ਸੋ ਕੀ ਤੁਹਾਨੂੰ ਇਸ ਸਮੇਂ ਕੀ ਮਹਿਸੂਸ ਹੋ ਰਿਹਾ ਵਾ ਵੀ ਘੱਟੋ ਘੱਟ ਇੱਕ ਰੱਖੜੀ ਵਾਲੇ ਦਿਨ ਤਾਂ ਅਸੀਂ ਮੁਲਾਕਾਤ ਕਰ ਸਕਦੇ, ਤਿਉਹਾਰ ਨਹੀਂ ਸੁੰਨਾ ਜਾ ਰਿਹਾ, ਲੱਗ ਰਿਹਾ ਤੁਹਾਨੂੰ?
नहीं, दिल दुखी हो रहा ना। हर माँ चाहती है भाई बेटा कामयाब हो, कोई नहीं चाहती भाई बेटा जेल में पड़ा, मन दुखी है।
ਸੋ ਮਨ ਦੁਖੀ ਹੈ ਕਹਿੰਦੇ, ਕਿਉਂਕਿ ਇੱਕ ਫਰਕ ਤਾਂ ਹੁੰਦਾ ਹੈ, ਜੇ ਬਾਹਰ ਰੱਖੜੀ ਬੰਨ੍ਹਦੇ ਆ ਉਹ ਫਰਕ ਅਲੱਗ ਹੁੰਦਾ ਹੈ, ਜਦੋਂ ਜੇਲ੍ਹ ਦੇ ਵਿੱਚ ਆ ਕੇ ਰੱਖੜੀ ਬੰਨ੍ਹਦੇ ਆ ਭਾਵੁਕ ਵੀ ਹੁੰਦੇ ਨੇ, ਕੁਝ ਪਰਿਵਾਰ ਖੁਸ਼ ਵੀ ਹੁੰਦੇ ਨੇ ਵੀ ਚਲੋ ਰੱਖੜੀ ਵਾਲੇ ਦਿਨ ਗੁੱਟ ਸੁੰਨਾ ਨਹੀਂ ਹੈ। ਸੋ ਭਾਵੁਕ ਹੋ ਰਹੇ ਸੀ ਇਹ ਵੀ। ਹੋਰ ਵੀ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਰਾਜਪੁਰੇ ਤੇ ਆਏ ਜੀ।
ਅੱਛਾ, ਤੁਸੀਂ ਕਿੰਨੇ ਸਾਲ ਤੋਂ ਆ ਰਹੇ ਹੋ?
2 ਸਾਲ ਹੋ ਗਏ ਨੇ, ਅੱਜ ਸਾਲ ਹੋ ਗਿਆ ਪੂਰਾ।
ਅੱਛਾ। ਅੱਛਾ, ਇਹ ਦੂਜੀ ਵਾਰ ਰੱਖੜੀ ਲੈ ਕੇ?
ਹਾਂ, ਦੂਜੀ ਵਾਰੀ ਆਏ ਹਾਂ, ਦੂਜੀ ਵਾਰੀ ਆਏ।
ਸੋ ਕੀ ਤੁਹਾਨੂੰ ਇੱਕ ਸਾਲ 'ਚ ਸੁਧਾਰ ਕੀ ਲੱਗਿਆ ਇੱਥੇ ਪ੍ਰਬੰਧਾਂ 'ਚ, ਰੱਖੜੀ ਬੰਨ੍ਹਣ ਤੋਂ ਲੈ ਕੇ ਬਾਕੀ?
ਉਹ ਵੀ ਮਨ ਖੁਸ਼ ਹੋ ਜਾ ਦੇਖ ਕਾ, ਜਾਲੀਆਂ ਨੂੰ ਨਹੀਂ ਦਿਖਦਾ ਹੈ, ਇਸ ਤਰ੍ਹਾਂ ਆਮਣ ਸਾਹਮਣੇ ਮਨ ਖੁਸ਼ ਹੋ ਜਾਂਦਾ ਭਾਈ ਨੂੰ ਦੇਖ ਕੇ, ਪਰ ਮਨ ਤਾਂ ਦੁਖੀ, ਅੰਦਰ ਕਾ ਦੁੱਖ। ਘਰ ਜਾਂਦੇ ਆ ਦੂਆਂ ਨਾਲ ਵੀ ਬੰਨਦੇ ਆ, ਮਨ ਕਰਦੇ ਘਰ ਵੀ ਦੁਖੀ ਹੁੰਦਾ ਜਾ ਕਾ ਮਨ, ਉਰੇ ਵੀ ਦੁਖੀ ਹੁੰਦਾ।
ਅੱਛਾ, ਜਦੋਂ ਕੋਈ ਮਿਲਣ ਆਉਂਦਾ ਤਾਂ ਭਰਾ ਸੁਨੇਹਾ ਘੱਲਦੇ ਨੇ ਵੀ ਰੱਖੜੀ ਲੈ ਕੇ ਭੈਣ ਆ ਜਾਵੀਂ, ਜਾਂ ਆਪਣੇ ਆਪ ਆਉਂਦੇ ਹੋ?
ਨਾ ਭਾਈ ਕਹਿੰਦੇ ਆ ਵੀ ਆਓ ਤੁਸੀਂ।
ਤੇ ਤੁਹਾਨੂੰ ਵੀ ਏਦਾਂ ਮਹਿਸੂਸ ਹੁੰਦਾ ਵੀ ਨਹੀਂ, ਜੋ ਮਰਜ਼ੀ ਹੈ, ਭਾਵੇਂ ਜਿਹੜੀਆਂ ਮਰਜ਼ੀ ਗਲਤੀਆਂ ਨੇ, ਪਰ ਰੱਖੜੀ ਵਾਲੇ ਦਿਨ ਅਸੀਂ ਭਰਾ ਦਾ ਗੁੱਟ ਸੁੰਨਾ ਨਹੀਂ ਰਹਿਣ ਦੇਣਾ?
ਨਹੀਂ ਜੀ, ਨਹੀਂ ਰੱਖ ਸਕਦੇ ਭਾਈ ਕਾ ਗੁੱਟ ਨਹੀਂ ਸੁਣਨਾ ਦੇਖ ਸਕਦੇ ਸੀ।
ਸੋ ਦੇਖ ਰਹੇ ਹੋ ਤੁਸੀਂ, ਬੜਾ ਹੀ ਭਾਵੁਕ ਜਿਹਾ ਪਲ ਹੈ ਇਹ। ਅਸੀਂ ਖੁਦ ਬੜੇ ਭਾਵੁਕ ਹੋ ਜਾਂਦੇ ਹਾਂ ਗੱਲਾਂ ਸੁਣ ਕੇ ਕਿ ਭਾਵੇਂ ਜੋ ਮਰਜ਼ੀ ਹੈ, ਸਾਡਾ ਭਰਾ, ਭੈਣਾਂ ਕਹਿੰਦੀਆਂ ਜਿਹੋ ਜਿਹਾ ਮਰਜ਼ੀ ਹੈ, ਪਰ ਰੱਖੜੀ ਵਾਲੇ ਦਿਨ ਅਸੀਂ ਉਹਦਾ ਗੁੱਟ ਸੁੰਨਾ ਨਹੀਂ ਜਾਣ ਦੇਣਾ। ਮੈਸੇਜ ਭਰਾ ਅੰਦਰੋਂ ਵੀ ਲਵਾਉਂਦੇ ਹੁੰਦੇ ਨੇ ਵੀ ਭੈਣ ਰੱਖੜੀ ਲੈ ਕੇ ਆਵੇ, ਤੇ ਕੁਝ ਭੈਣਾਂ ਖੁਦ ਵੀ ਰੱਖੜੀ ਲੈ ਕੇ ਆਉਂਦੀਆਂ ਨੇ। ਸੋ ਵੱਡੀ ਲਾਈਨ ਤੁਸੀਂ ਵੇਖ ਰਹੇ ਹੋ ਜਿੰਨੀ ਵੀ ਲੱਗੀ ਹੋਈ ਹੈ, ਕੋਈ ਚੂੜਾ ਪਾ ਕੇ ਆਈ ਹੋਈ ਹੈ ਔਰ ਕੋਈ ਬਜ਼ੁਰਗ ਨੇ, ਕੋਈ ਜਵਾਨ ਨੇ, ਕੋਈ ਬੱਚੀਆਂ ਨੇ। ਸੋ ਹਰ ਇੱਕ ਉਮਰ ਦੀ ਭੈਣ ਜਿਹੜੀ ਹੈ ਉਹ ਅੱਜ ਆਪਣੇ ਭਰਾ ਨੂੰ ਇੱਥੇ ਮਿਲਣ ਵੀ ਆਈ ਹੈ ਔਰ ਇੱਥੇ ਰੱਖੜੀ ਬੰਨ੍ਹਣ ਵਾਸਤੇ ਵੀ ਆਈ ਹੈ ਵੀ ਤਿਉਹਾਰ ਹੈ ਜਿਹੜਾ ਭੈਣ ਭਰਾ ਦਾ, ਉਹ ਅਸੀਂ ਮਨਾ ਲਈਏ, ਇੱਕ ਬਹਾਨੇ ਸਿਰ ਆਪਣੇ ਭਰਾ ਨੂੰ ਅਸੀਂ ਮਿਲ ਲਈਏ, ਗੱਲਬਾਤ ਕਰ ਲਈਏ। ਸੋ ਇੱਥੇ ਮਾਤਾ ਜੀ ਨੇ ਇੱਕ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ?
2 ਸਾਲ ਹੋ ਗਏ।
2 ਸਾਲ ਹੋ ਗਏ। ਤੇ ਇਹ ਤੀਜੀ ਵਾਰ ਰੱਖੜੀ ਬੰਨ੍ਹ ਰਹੇ ਹੋ ਕਿ ਦੂਜੀ ਵਾਰ?
ਪਹਿਲੀ ਵਾਰ।
ਪਹਿਲੀ ਵਾਰ ਆਏ ਹੋ। ਮਾਤਾ ਜੀ, 2 ਸਾਲ ਚ ਪਹਿਲੀ ਵਾਰ ਕਿਉਂ ਆਏ ਹੋ?
ਸਾਨੂੰ ਪਤਾ ਹੀ ਨਹੀਂ ਤਾਂ ਪਹਿਲਾਂ।
ਪਤਾ ਨਹੀਂ ਸੀ। ਤੇ ਹੁਣ ਕੀ ਮਹਿਸੂਸ ਕਰਦੇ ਹੋ? ਕਿੰਨੇ ਸਾਲ ਦੀ ਉਮਰ ਤੁਹਾਡੇ ਭਰਾ ਦੀ?
ਭਰਾ ਨਹੀਂ ਹੈਗਾ, ਮੇਰਾ ਮੁੰਡਾ ਹੈ।
ਮੁੰਡੇ ਨੂੰ ਲੈ ਕੇ ਆਏ?
20 ਸਾਲ।
20 ਸਾਲ। ਤੇ ਤੁਸੀਂ ਰੱਖੜੀ ਬੰਨੋਗੇ, ਨਾਲ ਬੇਟੀ ਆਈ ਹੈ ਤੁਹਾਡੀ?
ਮੈਂ ਹੀ ਬੰਨੂੰਗੀ ਵੀਰ, ਬੇਟੀ ਤਾਂ ਹੈ ਨਹੀਂ।
ਜਦੋਂ ਬਾਹਰ ਸੀ ਉਦੋਂ ਵੀ ਤੁਸੀਂ ਬੰਨ੍ਹਦੇ ਸੀ?
ਹਾਂਜੀ ਹਾਂਜੀ।
ਸੋ ਕੀ ਮਾਤਾ, ਚਲੋ ਭੈਣਾਂ ਦਾ ਵੱਖਰਾ ਹੁੰਦਾ ਪਿਆਰ ਹਨਾ, ਮਾਵਾਂ ਦਾ ਵੱਖਰਾ ਪੁੱਤਾਂ ਦੇ ਨਾਲ ਪਿਆਰ ਹੁੰਦਾ ਹੈ। ਤੁਹਾਡੇ ਮਨ ਦੇ ਉੱਤੇ ਅੱਜ ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਪਏ ਹੋ ਵੀ ਰੱਖੜੀ ਬੰਨ੍ਹ ਰਹੇ ਹੋ ਆ ਕੇ ਆਪਣੇ ਪੁੱਤ ਨੂੰ?
ਅੱਜ ਮੈਂ ਭੈਣ ਦੇ ਤੌਰ ਤੇ ਵੀ, ਮਾਂ ਦੇ ਤੌਰ ਤੇ ਵੀ। ਠੀਕ ਹੈ।
ਅੱਛਾ, ਤੁਹਾਨੂੰ 2 ਸਾਲ ਪਤਾ ਕਿਉਂ ਨਹੀਂ ਲੱਗਿਆ?
ਨਹੀਂ, ਮਤਲਬ ਸਾਨੂੰ ਨਹੀਂ ਪਤਾ ਲੱਗਿਆ ਵੀ ਆਉਂਦੇ ਆ ਉਰੇ। ਫਿਰ ਮੇਰੇ ਬੇਟੇ ਨੇ ਦੱਸਿਆ ਤਾਂ, ਫਿਰ ਉਹਨੇ ਪਿਛਲੀ ਵਾਰੀ ਦੱਸਿਆ ਤਾਂ ਨਾ, ਸਾਡਾ ਤਿਆਰ ਨਹੀਂ ਹੋਇਆ ਹੈਗਾ।
ਅੱਛਾ। ਹੂੰ
ਤੇ ਹੁਣ ਐਤਕੀ ਕਹਿੰਦਾ ਤੁਸੀਂ ਲਾਜ਼ਮੀ ਆਇਓ, ਜ਼ਰੂਰ ਆਇਓ।
ਹੂੰ ਚਾਅ ਉਹਨੂੰ ਵੀ ਅੰਦਰ ਵੀ ਮਾਂ ਮੇਰੀ ਵੀ ਆਵੇ।
ਹਾਂਜੀ ਹਾਂਜੀ।
ਤੇ ਇਕੱਲੇ ਆਏ ਹੋ?
ਨਹੀਂ, ਉਹ ਮੇਰਾ ਬੇਟਾ ਹੈ।
ਅੱਛਾ, ਦੂਜਾ ਬੇਟਾ ਵੀ ਆਇਆ ਨਾਲ।
ਹਾਂਜੀ, ਉਹ ਬੇਟੇ ਨੂੰ ਜਾਣ ਨਹੀਂ ਦੇਣਾ ਅੰਦਰ।
ਹੂੰ।
ਹਾਂਜੀ।
ਸੋ ਮਾਤਾ ਜੀ ਕਹਿੰਦੇ ਪਹਿਲਾਂ ਪਤਾ ਨਹੀਂ ਸੀ, ਪਰ ਬੇਟੇ ਨੂੰ ਦੇਖੋ ਅੰਦਰ ਬੈਠੇ ਨੂੰ ਵੀ ਚਾਅ ਹੈ ਵੀ ਚਲੋ ਹੋ ਗਈਆਂ ਗਲਤੀਆਂ ਠੀਕ ਹੈ, ਪਰ ਮਾਂ ਜਾਂ ਭੈਣ ਆਵੇ ਰੱਖੜੀ ਲੈ ਕੇ ਬੰਨੇ। ਸੋ ਪਰਿਵਾਰਾਂ ਦੇ ਨਾਲ ਆਏ ਨੇ। ਜਿਵੇਂ ਤੁਹਾਨੂੰ ਪਹਿਲਾਂ ਵੀ ਅਸੀਂ ਜ਼ਿਕਰ ਕਰ ਚੁੱਕੇ ਹਾਂ ਕਿ ਸਿਰਫ ਭੈਣਾਂ ਨੂੰ ਹੀ ਅਲਾਊਡ ਹੈ ਅੱਜ ਰੱਖੜੀ ਬੰਨ੍ਹਣਾ, ਜਿਹੜੀਆਂ ਬੰਨ੍ਹਦੀਆਂ ਰਹੀਆਂ ਨੇ, ਭਾਵੇਂ ਮਾਵਾਂ ਨੇ ਕੋਈ ਹੋਰ, ਜਿਸ ਤਰ੍ਹਾਂ ਪਹਿਲਾਂ ਵੀ ਆਪਣੇ ਨਾਲ ਜ਼ਿਕਰ ਕਰ ਚੁੱਕੇ ਨੇ ਕਿ ਜੇ ਕੋਈ ਮਾਸੀ ਦੀਆਂ, ਤਾਏ ਚਾਚੇ ਦੀਆਂ ਕੁੜੀਆਂ ਨੇ, ਉਹਨਾਂ ਨੂੰ ਅਲਾਊਡ ਨਹੀਂ, ਸਗੀਆਂ ਭੈਣਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਇੱਥੇ। ਸੋ ਭੈਣ ਜੀ, ਤੁਸੀਂ ਕਿੰਨੇ ਸਮੇਂ ਤੋਂ ਆ ਰਹੇ ਹੋ?
3 ਸਾਲ ਹੋ ਗਏ।
ਅੱਛਾ, 3 ਸਾਲ ਤੋਂ ਲਗਾਤਾਰ ਆ ਰਹੇ ਹੋ ਰੱਖੜੀ ਬੰਨ੍ਹਣ ਵਾਸਤੇ। ਤੁਹਾਨੂੰ ਪ੍ਰਬੰਧਾਂ 'ਚ ਕੀ ਫਰਕ ਲੱਗਿਆ?
ਫਰਕ ਤਾਂ ਵੈਸੇ ਕੋਈ ਨਹੀਂ ਲੱਗਿਆ। ਜੇ ਫਰਕ ਕਰਨ ਤਾਂ ਫਿੰਗਰਪ੍ਰਿੰਟ ਲਵਾਇਆ ਕਰਨ ਤਾਂ ਐਂਟਰੀ ਪਵਾ ਲਿਆ ਕਰਨ। ਇੰਨੀਆਂ ਫੋਟੋਆਂ ਹੁੰਦੀਆਂ ਨੇ, ਉੱਥੇ ਐਂਟਰੀ ਹੁੰਦੀ ਹੈ, ਉੱਥੇ ਬੰਦਾ ਪਰੇਸ਼ਾਨ ਸਵੇਰ ਤੋਂ ਲੈ ਕੇ ਸ਼ਾਮ ਹੋ ਜਾਂਦੀ ਹੈ। ਜਿਹੜਾ ਬੰਦਾ ਦੂਰ ਤੋਂ ਆਉਂਦਾ, ਆਉਣ ਦਾ ਮੋਸਟਲੀ 2 ਦਿਨ ਲੱਗਦੇ ਨੇ। 3 ਦਿਨ ਰੱਖ, ਇੱਕ ਦਿਨ ਪਹਿਲਾਂ ਆਉਂਦਾ, ਦੂਜੇ ਦਿਨ ਸਟੇ ਕਰਦਾ, ਤੀਸਰੇ ਦਿਨ ਵਿਚਾਰਾ ਫੇਰ ਜਾਂਦਾ, ਕਿੰਨਾ ਪਰੇਸ਼ਾਨ ਹੁੰਦਾ। ਇਸ ਤੋਂ ਬਿਹਤਰ ਕਿ ਫਿੰਗਰਪ੍ਰਿੰਟ ਲਵਾਓ, ਅੰਦਰ ਐਂਟਰੀ ਕਰਵਾਓ। ਫਿੰਗਰਪ੍ਰਿੰਟ ਤਾਂ ਸਾਰਾ ਆ ਹੀ ਜਾਏਗਾ ਨਾ, ਕੀ ਹੈ, ਕੀ ਐਡਰੈਸ ਆ, ਕੀ ਹੈ, ਕੀ ਨਾਮ ਆ, ਪਤਾ ਸਭ ਕੁਛ ਆਏਗਾ।
ਹੂੰ ਹੂੰ
ਇੰਨਾ ਪਰੇਸ਼ਾਨ ਕਰਨ ਦੀ ਤਾਂ ਜ਼ਰੂਰਤ ਵੀ ਨਹੀਂ ਹੈਗੀ ਵੈਸੇ।
ਮਤਲਬ ਤੁਹਾਨੂੰ ਲੱਗਦਾ ਕਾਗਜ਼ੀ ਕਾਰਵਾਈਆਂ ਜ਼ਿਆਦੀਆਂ ਹੁੰਦੀਆਂ ਨੇ?
ਕਾਗਜ਼ੀ ਕਾਰਵਾਈਆਂ ਬਹੁਤ ਜ਼ਿਆਦਾ ਨੇ, ਕਾਗਜ਼ੀ ਕਾਰਵਾਈਆਂ ਘੱਟ ਕਰਨ।
ਇਹ ਜ਼ਿਆਦਾ ਹੋ ਗਈਆਂ, ਇਹ ਜ਼ਿਆਦਾ ਵਾ
ਫਿੰਗਰ ਆਧਾਰ ਕਾਰਡ ਵਾਲੇ ਕਾਹਦੇ ਵਾਸਤੇ ਬਣਾਉਣੇ? ਆਪਣੇ ਫਿੰਗਰਪ੍ਰਿੰਟ ਲੱਗ ਰਹੇ ਨੇ,
ਇਹ ਕਾਹਦੇ ਵਾਸਤੇ?
ਹੂੰ
ਇਹਨਾਂ ਨੂੰ ਤਾਂ ਚੱਕਣ ਦੀ ਜ਼ਰੂਰਤ ਨਹੀਂ। ਕੋਈ ਘਰ ਭੁੱਲ ਜਾਂਦਾ ਵਿਚਾਰੇ, ਸਾਡੀਆਂ ਮਾਤਾ ਬਜ਼ੁਰਗਾਂ ਅੱਧੇ ਘਰ ਭੁੱਲੇ ਹੁੰਦੇ ਨੇ, ਆਧਾਰ ਕਾਰਡ 'ਚ ਉਲਝੀਆਂ ਰਹਿੰਦੀਆਂ ਨੇ, ਜਿਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਹੂੰ
ਦੇਖੋ, ਠੀਕ ਹੈ ਨਾ, ਹੁਣ ਤਾਂ ਚਲੋ ਮੁਸੀਬਤ ਪ੍ਰੋਬਲਮ ਪਈ ਹੋਈ ਹੈ, ਚਲਾ ਆ ਰਹੇ ਹਾਂ ਜੇਲ੍ਹ 'ਚ। ਦੇਖੋ, ਪਤਾ ਤਾਂ ਕਿਹਨੂੰ ਹੁੰਦਾ ਸਿਸਟਮ ਦਾ, ਦੇਖੋ, ਠੀਕ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਜੋ ਕਰ ਰਹੇ ਨੇ ਸਿਸਟਮ, ਦੇਖੋ ਅਸੀਂ ਉਹਦੇ ਖਿਲਾਫ ਨਹੀਂ ਹੈਗੇ, ਪਰ ਥੋੜ੍ਹਾ ਜਿਹਾ ਚੇਂਜ ਕਰਨ ਵੀ ਇੰਨਾ ਪਰੇਸ਼ਾਨ ਜਿਹੜੇ ਹੋ ਰਹੇ ਨੇ ਆਮ ਲੋਕ ਵੀ ਸਾਰੇ, ਦੇਖੋ।
ਮਤਲਬ ਤੁਹਾਨੂੰ ਲੱਗਦਾ ਜੇ ਕਾਗਜ਼ੀ ਕਾਰਵਾਈ ਘੱਟ ਹੋਊਗੀ ਤੇ ਛੇਤੀ ਛੇਤੀ ਸਾਰੇ ਮਿਲਣਗੇ?
ਹਾਂਜੀ, ਫਿੰਗਰਪ੍ਰਿੰਟ ਲਵਾਉਣ। ਦੇਖੋ, ਫਿੰਗਰਪ੍ਰਿੰਟ ਤਾਂ ਕੋਈ ਮਨਾ ਥੋੜ੍ਹਾ ਹੀ ਨਾ ਕਰੂਗਾ, ਫਿੰਗਰਪ੍ਰਿੰਟ ਤੇ ਆਪਣੇ ਆਪ ਐਡਰੈਸ ਆਊਗਾ। ਦੇਖੋ, ਇੰਨਾ ਤਾਂ ਕਰ ਹੀ ਸਕਦੇ ਨੇ ਇਹ। ਦੇਖੋ, ਜੋ ਸਰਕਾਰ ਇੰਨਾ ਕੁਛ ਕਰ ਰਹੀ ਹੈ ਤਾਂ ਥੋੜ੍ਹਾ ਜਿਹਾ ਇੱਥੇ ਵੀ ਕਰ ਸਕਦੀ ਹੈ।
ਹੁਣ ਪਹਿਲਾਂ ਘੰਟਾ ਉੱਥੇ ਖੜਤਾ ਹੈ ਗਰਮੀ ਦੇ ਵਿੱਚ, ਘੰਟਾ ਫੇਰ ਉਰੇ ਖੜੇ ਆ, 2 ਘੰਟੇ
ਬੱਚੇ ਹੁੰਦੇ ਨੇ ਦੇਖੋ ਛੋਟੇ ਨਾਲ, ਦੇਖੋ ਕਈਆਂ ਤਾਂ ਛੋਟੇ ਛੋਟੇ ਹੀ ਹੁੰਦੇ ਨੇ, ਗੋਦੀ ਚ ਚੱਕੇ ਹੁਣ ਆਉਣਾ ਤਾਂ ਪੈਂਦੀ ਹੈ ਦੇਖੋ ਜੀ।
ਬਿਲਕੁਲ ਗੋਦੀਆਂ ਵਿੱਚ ਹੁੰਦੇ ਆ।
ਆਹ ਹੁਣ ਮੇਰੇ ਭਤੀਜੀ ਆ, ਇਹਦਾ ਡੈਡੀ ਆ ਅੰਦਰ ਦੇਖੋ, ਠੀਕ ਹੈ ਨਾ? ਹੁਣ 3 ਸਾਲ ਹੋ ਗਏ, ਹੁਣ ਤਾਂ ਚਲੋ ਵੱਡੀ ਹੋ ਗਈ ਥੋੜੀ ਜਿਹੀ। ਛੋਟੇ ਛੋਟੇ ਬੱਚੇ ਨੂੰ ਕਿੱਥੋਂ ਅਸੀਂ ਗਰਮੀ ਦੇ ਵਿੱਚ ਲੈ ਕੇ ਖਿੱਚਦੇ ਫਿਰੀ ਜਾਂਦੇ ਹਾਂ। ਉਹਨਾਂ ਦਾ ਘਰ ਛੱਡ ਕੇ ਆਉਣ ਜੋਗੇ ਇਹਨਾਂ ਨੂੰ ਘਰ ਕੋਈ ਹੁੰਦਾ ਨਹੀਂ ਹੈਗਾ, ਨਾਲ ਹੀ ਲੈ ਕੇ ਆਉਣੇ ਪੈਂਦੇ ਨੇ ਦੇਖੋ ਜੀ, ਜੇ ਕੋਈ ਕਹਿੰਦਾ
ਪੂਰੀ ਹੋਈ ਵੀ ਦੋ ਬੱਚੇ ਆ ਉਸਕੇ ਮੁੰਡੇ, ਬਹੁਤ ਦੁਖੀ ਹੈ। ਮੈਂ ਤਾਂ ਭਰਜਾਈ ਵੀ ਨਹੀਂ ਹੈ, ਮੁੰਡੇ ਕੀ ਮਾਂ ਵੀ ਨਹੀਂ ਨਾ ਹੈ।
ਥੋੜਾ ਜਿਹਾ ਬਸ ਐਂ ਵੀ ਥੋੜਾ ਜਿਹਾ ਇੰਨਾ ਹੋਰ ਅਸੀਂ ਜ਼ਿਆਦਾ ਚੇਂਜ ਕਰਨ ਨੂੰ ਨਹੀਂ ਕਹਿ ਰਹੇ, ਸਿਰਫ ਥੋੜਾ ਜਿਹਾ ਚੇਂਜ ਕਰ ਦੇਣ ਵੀ ਫਿੰਗਰਪ੍ਰਿੰਟ ਲਵਾਉਣ ਅੰਦਰ, ਬਸ ਐਂਟਰੀ ਪਾਉਣ। ਫਿੰਗਰਪ੍ਰਿੰਟ ਦੇ ਨਾਲ ਸਾਰਾ ਕੁਝ, ਫੋਟੋ ਵੀ ਆ ਜਾਊਗੀ, ਠੀਕ ਹੈ ਨਾ? ਫਿੰਗਰਪ੍ਰਿੰਟ ਵੀ ਆਣਗੇ, ਐਡਰੈਸ ਵੀ ਆ ਜਾਊ, ਨਾਮ ਵੀ, ਸਾਰਾ ਕੁਝ ਹੀ ਆ ਜਾਊਗਾ।
ਸੋ ਤੁਸੀਂ ਸੁਣ ਰਹੇ ਹੋ, ਥੋੜੀ ਜਿਹੀ ਕਾਗਜ਼ੀ ਕਾਰਵਾਈ ਤੋਂ ਕਹਿ ਰਹੇ ਨੇ ਵੀ ਉਹ ਕੰਮ ਥੋੜਾ ਜਿਹਾ ਸੁਖਾਲਾ ਹੋਣਾ ਚਾਹੀਦਾ ਹੈ, ਵੀ ਕੁਝ ਸੌਖਾ ਜਿਹਾ ਹੋ ਜਾਏ, ਜਿਹਦੇ ਕਰਕੇ ਫਟਾਫਟ ਲਾਈਨ ਅੱਗੇ ਤੁਰਦੀ ਰਹੇ, ਫਟਾਫਟ ਮੁਲਾਕਾਤ ਹੋ ਜਾਏ, ਕਿਉਂਕਿ ਗਰਮੀ ਵੀ ਆਪਾਂ ਦੇਖ ਰਹੇ ਹਾਂ ਬਹੁਤ ਜ਼ਿਆਦੀ ਹੈ ਅੱਜ, ਮੁੜਕੋ ਮੁੜਕੀ ਹੋ ਰਹੇ ਨੇ ਸਾਰੇ। ਹਾਂਜੀ ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ? ਕਿੰਨੇ ਸਾਲ ਹੋ ਗਏ?
ਮੇਰੇ ਮੁੰਡੇ ਨੂੰ?
ਤੁਹਾਨੂੰ ਰੱਖੜੀ ਬੰਨ੍ਹਦਿਆਂ ਨੂੰ।
ਅੱਛਾ, ਮੇਰੀ ਗੁੱਡੀ ਵੰਡੂੰਗੀ ਜੀ ਮੈਂ ਤਾਂ।
ਅੱਛਾ, ਇਹ ਬੰਨਣਗੇ। ਅੱਛਾ, ਤੁਸੀਂ ਨਾਲ ਆਏ ਹੋ। ਸੋ ਤੁਸੀਂ ਪਹਿਲੀ ਵਾਰ ਆਏ ਹੋ ਰੱਖੜੀ ਬੰਨਣ?
ਹਾਂਜੀ ਮੈਡਮ, ਆਏ ਤਾਂ ਪਹਿਲਾਂ ਵੀ ਹੈ ਜੀ, ਅੱਜ ਐਤਕੀ ਹਰਾਸਮੈਂਟ ਜ਼ਿਆਦਾ ਹੈ ਜੀ। ਐ ਸੀਗਾ ਵੀ ਹਰ ਇੱਕ ਭੈਣ ਨੂੰ ਐ ਹੁੰਦਾ ਵੀ ਉਹਦੇ ਭਰਾ ਨੂੰ ਛੇਤੀ ਮਿਲੇ ਜੀ। ਜੇ ਕਾਗਜ਼ੀ ਕਾਰਵਾਈ ਨਾ ਹੀ ਕਰਨੀ ਜੀ ਤਾਂ 10 ਮਿੰਟਾਂ ਦੇ ਵਿੱਚ ਵਾਪਸ ਹੋ ਸਕਦੇ ਆਂਗੇ।
ਅੱਛਾ, ਮਤਲਬ ਤੁਸੀਂ ਇਹ ਮਹਿਸੂਸ ਕਰਦੇ ਹੋ ਵੀ ਕਾਰਵਾਈਆਂ ਲੰਬੀਆਂ ਨੇ?
ਹਾਂਜੀ, ਬਹੁਤ ਟਾਈਮ ਕੋ 7 ਵਜੇ ਦੇ ਖੜੇ ਆ ਮੈਡਮ, 10 11 ਵੱਜ ਚੁੱਕੇ ਨੇ ਜੀ, ਹਜੇ ਤੱਕ ਕੋਈ ਕਾਗਜ਼ ਗਾਹਾਂ ਨਹੀਂ ਗਿਆ ਜੀ।
ਚਲੋ ਇਹ ਤਾਂ ਚਲੋ ਕਾਗਜ਼ੀ ਕਾਰਵਾਈਆਂ ਨੇ, ਉਸ ਤੋਂ ਇਲਾਵਾ ਤੁਸੀਂ ਵੀ ਪ੍ਰਬੰਧਾਂ ਤੋਂ ਖੁਸ਼ ਹੋ ਵੀ ਮਿਲਣ ਦਾ ਵਧੀਆ ਸਮਾਂ ਮਿਲਦਾ ਹੈ ਰੱਖੜੀ ਬੰਨਣ ਦਾ?
ਹਾਂਜੀ, ਇੰਨਾ ਬਹੁਤ ਹੈ ਜੀ ਜਿਹੜਾ ਮਿਲਣ ਦੇ ਦਿੰਦੇ ਨੇ ਜੀ ਸਾਨੂੰ।
ਵਧੀਆ ਸਮਾਂ ਹੈ।
ਠੀਕ ਹੈ। ਸੋ ਬਸ ਇੰਨੀ ਕਿ ਜਿਹੜੀ ਕੁਆਇਰੀ ਆਈ ਹੈ ਵੀ ਕਹਿੰਦੇ ਜੇਲ੍ਹ ਪ੍ਰਸ਼ਾਸਨ ਤੱਕ ਇਹ ਗੱਲ ਜ਼ਰੂਰ ਪਹੁੰਚਾ ਦਿਓ ਵੀ ਲਾਈਨਾਂ ਦੇ ਵਿੱਚ 3-3 4-4 ਘੰਟੇ ਖੜਨਾ ਪੈਂਦਾ ਹੈ। ਉਂਝ ਜਿਹੜੀ ਇਹ ਮੁਲਾਕਾਤ ਦਾ ਸਮਾਂ ਮਿਲਦਾ ਹੈ, ਰੱਖੜੀ ਬੰਨਣ ਵਾਸਤੇ ਜਿਹੜਾ ਸਮਾਂ ਮਿਲਦਾ ਹੈ, ਉਹਦੇ ਤੋਂ ਸਾਰੀਆਂ ਹੀ ਭੈਣਾਂ ਜਿਹੜੀਆਂ ਨੇ ਬਹੁਤ ਖੁਸ਼ ਨੇ। ਇੱਕ ਨਵੀਂ ਚੀਜ਼ ਅੱਜ ਸਾਨੂੰ ਪਤਾ ਲੱਗੀ ਹੈ। ਉਹ ਨਵੀਂ ਚੀਜ਼ ਇਹ ਪਤਾ ਲੱਗੀ ਹੈ ਕਿ ਇੱਥੇ ਜਿਹੜੀਆਂ ਮਹਿਲਾਵਾਂ ਨੇ ਜੇਲ੍ਹਾਂ ਦੇ ਵਿੱਚ ਬੰਦ ਨੇ, ਜੇਲ੍ਹ ਦੇ ਵਿੱਚ ਬੰਦ ਨੇ, ਸੋ ਉਹਨਾਂ ਦੇ ਭਰਾ ਬਹੁਤ ਹੀ ਘੱਟ, ਇੱਕਾ ਦੁੱਕਾ ਕਿਸੇ ਦਾ ਭਰਾ ਰੱਖੜੀ ਬੰਨਣ ਵਾਸਤੇ ਆਉਂਦਾ। ਇੱਥੇ ਵੀ ਸਾਡੇ ਸਮਾਜ ਦੇ ਉੱਤੇ ਇੱਕ ਵੱਡਾ ਸਵਾਲ ਹੈ ਵੈਸੇ ਕਿ ਜੇ ਭੈਣਾਂ ਆ ਸਕਦੀਆਂ ਨੇ ਜੇਲ੍ਹ ਦੇ ਵਿੱਚ ਬੰਦ ਭਰਾ ਨੂੰ ਰੱਖੜੀ ਬੰਨਣ ਵਾਸਤੇ, ਤਾਂ ਫਿਰ ਭਰਾ ਆਪਦੀ ਜੇਲ੍ਹ ਦੇ ਵਿੱਚ ਬੰਦ ਭੈਣ ਤੋਂ ਰੱਖੜੀ ਬਣਵਾਉਣ ਵਾਸਤੇ ਕਿਉਂ ਨਹੀਂ ਆ ਸਕਦੇ? ਇਹ ਵੱਡਾ ਸਵਾਲ ਹੈ। ਇਹ ਸਵਾਲ ਮੈਂ ਤੁਹਾਡੇ ਤੋਂ ਕਰ ਰਹੀ ਹਾਂ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਇਹਦਾ ਜਵਾਬ ਕਮੈਂਟਸ ਦੇ ਵਿੱਚ ਜ਼ਰੂਰ ਦਿਓਗੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।